ਸੀ। ਉਦੋਂ ਜਿਵੇਂ ਆਪਾਂ ਬੋਲ ਦਿੰਦੇ ਨੇ, ਟੇਪਾਂ ਚੱਲਦੀਆਂ ਹੁੰਦੀਆਂ ਪੁਰਾਣੀਆਂ, ਰੀਲਾਂ ਜਿਵੇਂ ਬੋਲਦੇ ਡੈਕ ਵਾਲੀਆਂ, ਉਹ ਚੱਲਦੀਆਂ ਹੁੰਦੀਆਂ।
ਜੀ।
ਤਾਂ ਮੇਰੇ ਖਿਆਲ ਨਾਲ ਜਿਹੜੇ ਪੁਰਾਣੇ ਕਲਾਕਾਰ ਹੁੰਦੇ ਸੀ, ਮੁਹੰਮਦ ਸਦੀਕ ਸਾਹਿਬ, ਰਣਜੀਤ ਕੌਰ ਜੀ, ਅ, ਕੁਲਦੀਪ ਮਾਣਕ ਸਾਹਿਬ, ਸੁਰਿੰਦਰ ਸ਼ਿੰਦਾ ਜੀ, ਇਦਾਂ ਦੇ ਜਿਹੜੇ ਮਤਲਬ ਪੁਰਾਣੇ ਗਾਣੇ ਜਿਹੜੇ ਹੁੰਦੇ ਸੀ, ਮੈਂ ਬੜਾ ਸੁਣਦਾ ਹੁੰਦਾ ਉਹਨਾਂ ਨੂੰ।
ਜੀ।
ਤਾਂ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਜਾ ਕੇ ਮੈਨੂੰ ਉਹ ਚੀਜ਼ਾਂ ਦਾ ਸ਼ੌਂਕ ਪੈ ਗਿਆ, ਮੈਨੂੰ ਲਿਖਣਾ ਤੇ ਮੈਨੂੰ ਗਾਉਣ ਦਾ ਸ਼ੌਂਕ ਪੈ ਗਿਆ। ਤੇ ਛੋਟਾ ਹੁੰਦਾ ਹੀ ਮੇਰੀ ਮੰਨ ਲਓ ਪਹਿਲੇ ਦਿਨੋਂ ਦਿਲ ਦੀ ਰੀਝ ਇਦਾਂ ਹੁੰਦੀ, ਮੇਰੇ ਡੈਡੀ ਜੇ ਪੁੱਛਦੇ ਹੁੰਦੇ ਵੀ ਵੱਡੇ ਹੋ ਕੇ ਕੀ ਬਣਨਾ, ਜਿਵੇਂ ਮੇਰੇ ਚਾਚੇ ਤਾਇਆਂ ਦੇ ਕੋਈ ਮੁੰਡੇ ਹੁੰਦੇ ਜਾਂ ਮੇਰਾ ਭਰਾ ਵੱਡਾ ਹੁੰਦਾ, ਉਹ ਦੱਸਦੇ ਵੀ ਮੈਂ ਤਾਂ ਅਫਸਰ ਬਣਨਾ, ਮੈਂ ਆਹ ਕਰਨਾ।
ਜੀ।
ਤਾਂ ਮੇਰੇ ਪਹਿਲੇ ਦਿਨੋਂ ਮੇਰੇ ਦਿਲ ਦੇ ਵਿੱਚ ਇਹੀ ਰੀਝ ਰਹੀ ਹੈ ਵੀ ਡੈਡੀ ਮੈਂ ਕੁਲਦੀਪ ਮਾਣਕ ਬਣਨਾ। ਉੱਥੇ ਇੱਕ ਉਹ ਲੋਕਾਂ ਦਾ ਮੈਂ ਬੜਾ ਕਸੂਰਵਾਰ ਮੰਨਦਾ ਜਿਹੜੇ ਲੋਕ ਕਲਾਕਾਰਾਂ ਦੇ ਨਾਲ ਜਿਹੜਾ ਧੋਖਾ ਜ਼ਿਆਦਾ ਕਰਦੇ ਆ।
ਜੀ।
ਜਿਹੜੇ ਕਲਾਕਾਰ ਹੁੰਦੇ ਅਸਲ ਦੇ ਵਿੱਚ ਬੱਚਿਆਂ ਵਰਗਾ ਮਾਸੂਮ ਜਿਹਾ ਦਿਲ ਹੁੰਦਾ ਉਹਨਾਂ ਦਾ, ਸਿੱਧੇ ਜਿਹੇ ਲੋਕ ਹੁੰਦੇ ਆ ਕਲਾਕਾਰ ਜਿਹੜੇ ਹੁੰਦੇ ਆ। ਤਾਂ ਮੰਨ ਲਓ ਬਹੁਤ ਹੀ ਊਚ ਨੀਚ ਵਾਲੇ ਜਾਂ ਮੰਨ ਲਓ ਕਹਿ ਦਈਏ ਆਪਾਂ ਵੀ ਕਿਸੇ ਨਾਲ ਖਿਲਵਾੜ ਖਲਬੂੜ ਜੀ ਰੱਖਣ ਵਾਲੇ ਜਾਂ ਦਿਲਾਂ ਦੇ ਵਿੱਚ ਕੋਈ ਖਾਰ ਜੀ ਰੱਖਣ ਵਾਲੇ ਕਲਾਕਾਰ ਨਹੀਂ ਹੁੰਦੇ। ਤਾਂ ਪਰ ਕਲਾਕਾਰਾਂ ਦੇ ਨਾਲ ਜਿਵੇਂ ਕੋਈ ਕੰਪਨੀ ਵਾਲੇ ਹੋ ਗਏ, ਉਦਾਂ ਦੇ ਧੋਖਾਧੜੀ ਜਿਹੜੀ ਜ਼ਰੂਰ ਹੁੰਦੀ ਰਹਿੰਦੀ।
ਇਹ ਗਾਣਾ ਬਹੁਤ
ਨਹੀਂ, ਮੈਂ ਇਹ ਇਹ ਜਿਹੜਾ ਪਾਪਾ ਦੀ ਪਰੀ ਹੁੰਦੀ ਆ, ਮੈਂ ਉਹਦੇ ਲਈ ਜਿਹਦੇ ਲਈ ਮੰਨ ਲਓ ਇਹ ਡੈਡੀਕੇਟ ਕੀਤਾ ਸੀ ਜਿਹਨਾਂ ਨੂੰ ਗਾਣਾ, ਉਹਨਾਂ ਲਈ ਮੈਂ ਇੱਕ ਸ਼ੇਅਰ ਵੀ ਲਿਖਿਆ ਸੀ। ਕਹਿੰਦਾ ਹਜੇ ਜ਼ਿੰਦਗੀ ਨੂੰ ਚਿੰਬੜੀਆਂ ਜੋਕਾਂ ਨੇ ਕਲਹਿਣੀਆਂ, ਹਲੇ ਜ਼ਿੰਦਗੀ ਨੂੰ ਚਿੰਬੜੀਆਂ ਜੋਕਾਂ ਨੇ ਕਲਹਿਣੀਆਂ, ਪਰੀਆਂ ਦੀ ਭੈਣ ਨਾਲ ਲਾਵਾਂ ਵੀ ਨਹੀਂ ਲੈਣੀਆਂ। ਹਜੇ ਜ਼ਿੰਦਗੀ ਨੂੰ ਚੰਬੜੀਆਂ ਜੋਕਾਂ ਨੇ ਕਲਹਿਣੀਆਂ, ਪਰੀਆਂ ਦੀ ਭੈਣ ਨਾਲ ਲਾਵਾਂ ਵੀ ਨਹੀਂ ਲੈਣੀਆਂ, ਤੇਰੇ ਬੇਪਰਵਾਹ ਦੇ ਇਹੀ ਬੋਝ ਰਹਿੰਦਾ ਮਨ ਉੱਤੇ, ਸੋਹਣਾ ਜਿਹਾ ਮਕਾਨ ਜਾ ਕੇ ਪਾਉਣਾ ਇੱਕ ਚੰਨ ਉੱਤੇ। ਹਾਂ ਹਾਂ ਤੇ ਕਿਉਂਕਿ ਮੈਂ ਅਸਲ ਦੇ ਵਿੱਚ ਵੀ ਕਿਤੇ ਨਾ ਕਿਤੇ ਮੇਰੇ ਮਨ ਦੇ ਵਿੱਚ ਖਿਆਲ ਆਉਂਦਾ ਹੁੰਦਾ ਵੀ ਮੈਨੂੰ ਵੀ ਹੁੰਦਾ ਨਾ ਇਦਾਂ, ਹਰ ਇੱਕ ਨੂੰ ਹੁੰਦਾ ਵੀ ਕੋਈ ਇਦਾਂ ਦਾ ਪਰਸਨ ਹੋਵੇ ਤਾਂ ਜਿਹਨੂੰ ਮਤਲਬ ਵੀ ਮੈਂ ਰੱਜ ਕੇ ਪਿਆਰ ਕਰਾਂ ਤੇ ਜਿਹਨੂੰ ਮੈਂ ਰੱਜ ਕੇ ਸਾਰਾ ਕੁਝ ਉਹਦੇ ਉੱਤੋਂ ਦੀ ਵਾਰ ਦੇਵਾਂ।
ਬਹੁਤ ਬਹੁਤ ਤਾੜੀਆਂ ਹੋ ਜਾਣ, ਮੈਂ ਕਿਹਾ ਬਹੁਤ ਵਧੀਆ ਲੱਗਿਆ ਸੱਚੀ। ਸਤਿ ਸ਼੍ਰੀ ਅਕਾਲ ਜੀ, ਸਾਂਝਾ ਪੰਜਾਬ ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤੁਹਾਡੀ ਆਪਣੀ ਐਂਕਰ ਰਾਣੋ ਪੰਜਾਬਣ ਦੇ ਵੱਲੋਂ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਗਾਇਕ ਜੋੜੀ। ਸਭ ਤੋਂ ਪਹਿਲਾਂ ਤੁਹਾਨੂੰ ਉਹਨਾਂ ਦੇ ਨਾਲ ਇੰਟਰੋਡਿਊਸ ਕਰਵਾਉਣੀ ਆ। ਸਾਡੇ ਨਾਲ ਮੌਜੂਦ ਨੇ Bittu beparwah ਜੀ ਤੇ ਉਹਨਾਂ ਦੇ ਨਾਲ kiran Sidhu ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸਟੂਡੀਓ ਦੇ ਵਿੱਚ ਸਾਡੇ ਦਰਸ਼ਕਾਂ ਦੇ ਨਾਲ ਰੂਬਰੂ ਹੋਣ ਦੇ ਲਈ ਆਏ ਹੋ। ਜੇ ਗੱਲ ਕੀਤੀ ਜਾਵੇ ਤੁਹਾਡੀ ਗਾਇਕੀ ਦੀ, ਤਾਂ ਤੁਸੀਂ ਉਸ ਦੀ ਸ਼ੁਰੂਆਤ ਕਦੋਂ ਕੀਤੀ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਰਾਣੋ ਜੀ ਬਹੁਤ ਬਹੁਤ ਸਵਾਗਤ ਆ ਸਪੈਸ਼ਲ ਸਾਡੇ ਵੱਲੋਂ, ਕਿਉਂਕਿ ਤੁਸੀਂ ਸਾਨੂੰ ਇੰਨਾ ਯੋਗ ਸਮਝਿਆ, ਇੰਨਾ ਸਾਡੀ ਕਲਾ ਨੂੰ ਤੁਸੀਂ ਅੱਗੇ ਲੈ ਕੇ ਆ ਰਹੇ ਹੋ। ਤੁਹਾਡੇ ਚੈਨਲ ਦਾ, ਤੁਹਾਡੀ ਸਾਰੀ ਟੀਮ ਦਾ ਜੀ ਆਇਆਂ ਨੂੰ welcome ਕਰਦੇ ਹਾਂ ਅਸੀਂ, ਤੇ ਸਾਰੇ ਜਿਹੜੇ ਦਰਸ਼ਕ ਸਾਡੇ ਦੇਖ ਰਹੇ ਨੇ ਉਹਨਾਂ ਦਾ ਵੀ ਬੜਾ welcome, ਜੀ ਆਇਆਂ ਨੂੰ ਹਨਾ, ਸਵਾਗਤ ਕਰਦੇ ਹਾਂ, ਕਿਉਂਕਿ ਸਾਡੇ ਸਾਹਮਣੇ ਜੁੜੇ ਹੋਏ ਨੇ।
ਜੀ।
ਤੇ ਇਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਗਾਇਕੀ ਦੀ, ਹਨਾ ਜੀ। ਗਾਇਕੀ ਦਾ ਦੇਖੋ, ਆਮ ਤੌਰ ਤੇ ਆਪਾਂ ਕਲਾਕਾਰਾਂ ਤੋਂ ਸੁਣਦੇ ਹੀ ਹੁੰਦੇ ਹਾਂ ਵੀ ਮੈਨੂੰ ਬਚਪਨ ਤੋਂ ਬਹੁਤ ਸ਼ੌਂਕ ਸੀਗਾ। ਬਚਪਨ ਤੋਂ ਖੈਰ ਮੇਰੇ ਖਿਆਲ ਆ ਵੀ ਇਦਾਂ ਦਾ ਵੀ ਹੁੰਦਾ ਕੋਈ ਚਾਂਸ ਕਿਸੇ ਦੇ ਘਰ ਦੇ ਵਿੱਚ ਗਾਇਕੀ ਹੁੰਦੀ ਆ ਤੇ ਕਈਆਂ ਦਾ ਜਿਵੇਂ ਸੰਗਤ ਇਦਾਂ ਦੀ ਹੁੰਦੀ ਹੈ ਜੁੜੀ ਵੀ, ਹਨਾ।
ਜੀ ਬਿਲਕੁਲ।
ਪਰ ਮੈਨੂੰ ਜਿਹੜਾ ਸ਼ੌਂਕ ਜ਼ਿਆਦਾਤਰ ਪਿਆ, ਮੇਰੇ ਡੈਡੀ ਜਿਹੜੇ ਸੀਗੇ ਤਾਂ ਉਹ ਮਤਲਬ ਪੁਰਾਣੇ ਗੀਤ ਬਹੁਤ ਸੁਣਦੇ ਹੁੰਦੇ ਸੀ। ਉਦੋਂ ਜਿਵੇਂ ਆਪਾਂ ਬੋਲ ਦਿੰਦੇ ਨੇ, ਟੇਪਾਂ ਚੱਲਦੀਆਂ ਹੁੰਦੀਆਂ ਪੁਰਾਣੀਆਂ, ਰੀਲਾਂ ਜਿਵੇਂ ਬੋਲਦੇ ਡੈਕ ਵਾਲੀਆਂ, ਉਹ ਚੱਲਦੀਆਂ ਹੁੰਦੀਆਂ।
ਜੀ।
ਤਾਂ ਮੇਰੇ ਖਿਆਲ ਨਾਲ ਜਿਹੜੇ ਪੁਰਾਣੇ ਕਲਾਕਾਰ ਹੁੰਦੇ ਸੀ, ਮੁਹੰਮਦ ਸਦੀਕ ਸਾਹਿਬ, ਰਣਜੀਤ ਕੌਰ ਜੀ, ਕੁਲਦੀਪ ਮਾਣਕ ਸਾਹਿਬ, ਸੁਰਿੰਦਰ ਸ਼ਿੰਦਾ ਜੀ, ਇਦਾਂ ਦੇ ਜਿਹੜੇ ਮਤਲਬ ਪੁਰਾਣੇ ਗਾਣੇ ਜਿਹੜੇ ਹੁੰਦੇ ਸੀ, ਮੈਂ ਬੜਾ ਸੁਣਦਾ ਹੁੰਦਾ ਉਹਨਾਂ ਨੂੰ।
ਜੀ।
ਤਾਂ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਜਾ ਕੇ ਮੈਨੂੰ ਉਹ ਚੀਜ਼ਾਂ ਦਾ ਸ਼ੌਂਕ ਪੈ ਗਿਆ, ਮੈਨੂੰ ਲਿਖਣਾ ਤੇ ਮੈਨੂੰ ਗਾਉਣ ਦਾ ਸ਼ੌਂਕ ਪੈ ਗਿਆ। ਤੇ ਛੋਟਾ ਹੁੰਦਾ ਹੀ ਮੇਰੀ ਮੰਨ ਲਓ ਪਹਿਲੇ ਦਿਨੋਂ ਦਿਲ ਦੀ ਰੀਝ ਇਦਾਂ ਹੁੰਦੀ, ਮੇਰੇ ਡੈਡੀ ਜੇ ਪੁੱਛਦੇ ਹੁੰਦੇ ਵੀ ਵੱਡੇ ਹੋ ਕੇ ਕੀ ਬਣਨਾ, ਜਿਵੇਂ ਮੇਰੇ ਚਾਚੇ ਤਾਇਆਂ ਦੇ ਕੋਈ ਮੁੰਡੇ ਹੁੰਦੇ ਜਾਂ ਮੇਰਾ ਭਰਾ ਵੱਡਾ ਹੁੰਦਾ, ਉਹ ਦੱਸਦੇ ਵੀ ਮੈਂ ਤਾਂ ਅਫਸਰ ਬਣਨਾ, ਮੈਂ ਆਹ ਕਰਨਾ।
ਜੀ।
ਤਾਂ ਮੇਰੇ ਪਹਿਲੇ ਦਿਨੋਂ ਮੇਰੇ ਦਿਲ ਦੇ ਵਿੱਚ ਇਹੀ ਰੀਝ ਰਹੀ ਹੈ ਵੀ ਡੈਡੀ ਮੈਂ ਕੁਲਦੀਪ ਮਾਣਕ ਬਣਨਾ।
ਜਿਵੇਂ ਕਿ ਤੁਸੀਂ ਦੱਸਿਆ ਕਿ ਮੇਰੇ ਫਾਦਰ ਸਾਹਿਬ ਨੂੰ ਇਦਾਂ ਦੇ ਗਾਣੇ ਸੁਣਨੇ ਬਹੁਤ ਪਸੰਦ ਸੀ, ਕੀ ਉਹਨਾਂ ਨੂੰ ਵੀ ਗਾਉਣਾ ਪਸੰਦ ਸੀਗਾ?
ਨਹੀਂ ਦੇਖੋ, ਇਹ ਜੇ ਆਪਾਂ ਕਹੀਏ ਵੀ ਸਾਡੇ ਪਿਤਾ ਪੁਰਖੀ ਕਿੱਤੇ ਦੇ ਵਿੱਚ ਇਦਾਂ ਦਾ ਕੁਝ ਨਹੀਂ ਸੀ, ਪਰ ਹਾਂ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਖੂਨ ਦੇ ਵਿੱਚ ਝਲਕ ਹੁੰਦੀ ਆ, ਤਾਂ ਮੇਰੇ ਦਾਦਾ ਜੀ ਨੂੰ ਬੋਲੀਆਂ ਪਾਉਣ ਦਾ ਬੜਾ ਸ਼ੌਂਕ ਰਿਹਾ। ਤੇ ਮੇਰੀ ਜਿਵੇਂ ਭੂਆ ਜੀ ਸੀਗੇ, ਉਹ ਵਿਆਹਾਂ ਦੇ ਵਿੱਚ ਇੱਕ ਪੁਰਾਣੀਆਂ ਸਾਖੀਆਂ ਵਗੈਰਾ ਹੁੰਦੀਆਂ ਸੀ। ਮੇਰੇ ਖਿਆਲ ਹੁਣ ਤਾਂ ਅੱਜ ਦੀਆਂ ਕੁੜੀਆਂ ਨੂੰ ਸ਼ਾਇਦ ਬਹੁਤ ਘੱਟ ਚਾਂਸ ਜਿਹੜੇ ਮੈਨੂੰ ਨਹੀਂ ਪਤਾ ਹੋਣਾ ਸ਼ਾਇਦ ਉਹ।
ਜੀ ਬਿਲਕੁਲ, ਬਹੁਤਿਆਂ ਨੂੰ ਤਾਂ ਪਤਾ ਵੀ ਨਹੀਂ ਅੱਜ ਦੇ ਸਾਡੇ।
ਹਾਂਜੀ, ਤੇ ਇੱਕ ਪੁਰਾਣੇ ਸਮੇਂ ਦੇ ਵਿੱਚ ਇੱਕ ਨਾ ਜਿਵੇਂ ਵਿਆਹ ਦੇ ਵਿੱਚ ਜਿਵੇਂ ਹੁਣ ਤਾਂ ਰੀਬਨ ਕਟਾਉਂਦੀਆਂ ਇਕੱਲੀਆਂ ਕੁੜੀਆਂ, ਉਹ ਰਸਮ ਚੱਲਦੀਆਂ, ਗਿਣਵੀਆਂ ਰਸਮਾਂ ਰਹਿ ਗਈਆਂ ਅੱਜ ਦੀ ਘੜੀ ਦੇਖਿਆ ਜਾਵੇ ਆਪਾਂ।
ਜੀ ਬਿਲਕੁਲ।
ਪਰ ਉਸ ਸਮੇਂ ਮੇਰੇ ਦਾਦਾ ਜੀ ਦੱਸਦੇ ਹੁੰਦੇ, ਜਿਵੇਂ ਕਹਿੰਦੇ ਜੇ ਜੰਨ ਜਿਵੇਂ ਬੰਨ ਲੈਂਦੇ ਸੀ ਜੰਨਾਂ ਨੂੰ, ਤਾਂ ਮੰਨ ਕੇ ਚੱਲ ਆਪਾਂ ਵੀ ਕੁੜੀਆਂ ਉਹਨੂੰ ਮੰਨ ਲਓ ਬੋਲੀ ਪਾ ਕੇ ਜਾਂ ਫਿਰ ਮੁੰਡੇ ਜਿਹੜੇ ਬੋਲੀ ਪਾ ਕੇ ਉਹ ਜੰਨ ਵਾਲੇ ਉਹਨੂੰ ਜੰਨ ਛਡਾਉਂਦੇ, ਇਦਾਂ ਰਸਮਾਂ ਦੇ ਨਾਲ ਜੰਨ ਛਡਾਈ ਜਾਂਦੀ ਸੀ। ਹੁਣ ਤਾਂ ਸਿਰਫ ਇੱਕੀ ਸੌ ਇਕਵੰਜਾ ਸੌ ਤੇ ਗੱਲ ਨਿਬੜ ਜਾਂਦੀ ਹੈ, ਜੇ ਸੋਨੇ ਦੀ ਸਾਂਪ ਤੇ ਗੱਲ ਨਿਬੜ ਜਾਂਦੀ ਹੈ।
ਜਿੱਦਾਂ ਕਿ ਤੁਸੀਂ ਦੱਸਿਆ ਕਿ ਮੇਰੇ ਫਾਦਰ, ਸਾਡੇ ਦਾਦਾ ਜੀ ਬੋਲੀਆਂ ਪਾਉਂਦੇ ਰਹੇ ਨੇ, ਕਿ ਉਹ ਮਲਵਈ ਗਿੱਧੇ ਦੇ ਵਿੱਚ ਬੋਲੀਆਂ ਪਾਉਂਦੇ ਰਹੇ ਨੇ ਜਾਂ ਵੈਸੇ ਹੀ ਵਿਆਹ ਸ਼ਾਦੀ ਦੇ ਵਿੱਚ ਬੋਲੀਆਂ ਪਾਉਂਦੇ ਸੀ?
ਨਹੀਂ, ਦਾਦਾ ਜੀ ਨੂੰ ਵੈਸੇ ਸ਼ੌਂਕ ਸੀਗਾ, ਪਰ ਸਾਡੇ ਜਿਵੇਂ ਘਰ ਦੇ ਵਿੱਚ ਜਿਹੜਾ ਅਸਲ ਦੇ ਵਿੱਚ ਰਿਹਾ ਨਾ ਵੀ ਮੈਂ ਜਿਵੇਂ ਜਿਹੜੀ ਫੈਮਿਲੀ ਨੂੰ ਮੈਂ ਬਿਲੋਂਗ ਕਰਦਾ, ਤੇ ਵੈਸੇ ਮੈਨੂੰ ਮੇਰੇ ਖਿਆਲ ਸ਼ਬਦ ਮੇਰੇ ਕੋਲੋਂ ਮੁੱਕ ਜਾਂਦੇ ਕਈ ਵਾਰ ਉਹ ਗੱਲ ਕਰਨ ਦੇ ਲਈ ਕਿ ਨਾ ਕਈ ਵਾਰ ਸਾਡੇ ਜਿਹੜੇ ਪੁਰਾਣੇ ਲੋਕ ਹੁੰਦੇ ਸੀ ਤਾਂ ਮੇਰਾ ਖਿਆਲ ਆ ਵੀ ਕਲਾਕਾਰਾਂ ਨੂੰ ਉਹ ਕੰਜਰਾਂ ਦੇ ਰੂਪ ਦੇ ਵਿੱਚ ਗਿਣਦੇ ਸੀ, ਵੀ ਬਹੁਤਾ ਚੰਗਾ ਨਹੀਂ ਸਮਝਦੇ ਸੀ ਇਹ ਚੀਜ਼।
ਜੀ
ਪਰ ਮੈਂ ਤਾਂ ਕਲਾਕਾਰਾਂ ਬਾਰੇ ਪਹਿਲਾਂ ਵੀ ਇਹ ਗੱਲ ਕਹਿਣਾ ਹੁੰਦਾ ਵੀ ਕਹਿੰਦੇ ਰਾਮ ਰਾਮ ਦੀ ਰੱਟ ਲਾਇਆਂ ਦਿਲ ਹਰਮੰਦਰ ਨਹੀਂ ਬਣਦਾ, ਨੱਚਣ ਗਾਉਣ ਟੱਪਣ ਦੇ ਨਾਲ ਕੋਈ ਕੰਜਰ ਨਹੀਂ ਬਣਦਾ, ਪੂਰੇ ਚੰਨ ਤੋਂ ਪੁੰਨਿਆਂ ਦੀ ਰਾਤ ਪਛਾਣੀ ਜਾਂਦੀ ਹੈ, ਬੰਦੇ ਦੇ ਟੈਲੈਂਟ ਤੋਂ ਗੱਲਬਾਤ ਪਛਾਣੀ ਜਾਂਦੀ ਹੈ।
ਜੀ ਬਿਲਕੁਲ। ਜੀ ਬਿਲਕੁਲ।
ਪਰ ਸਾਡੇ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਇਹ ਗੱਲ ਰਹੀ ਆ, ਮੇਰੇ ਦਾਦਾ ਜੀ ਤੋਂ ਲੈ ਕੇ ਮੇਰੇ ਪਿਤਾ ਜੀ ਤੋਂ ਲੈ ਕੇ ਜਾਂ ਜਿਵੇਂ ਸਾਡੇ ਹੁਣ ਵੀ ਕਲਾਕਾਰਾਂ ਨੂੰ ਮੁੰਡੇ ਕੁੜੀਆਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਹੋਣਗੀਆਂ ਵੀ ਉਹਨਾਂ ਨੂੰ ਜ਼ਿਆਦਾਤਰ ਵੀ ਕਲਾਕਾਰਾਂ ਨੂੰ ਨਚਾਰ ਜਾਂ ਕੰਜਰ ਇਦਾਂ ਦਾ ਕਹਿ ਕੇ ਬੁਲਾਉਂਦੇ ਸੀ, ਤਾਂ ਵੀ ਉਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀਗੀਆਂ। ਕਿਤੇ ਨਾ ਕਿਤੇ ਮੇਰਾ ਖਿਆਲ ਲੱਗਦਾ ਸ਼ਾਇਦ ਮੇਰੇ ਦਾਦਾ ਜੀ ਵੀ ਇਸ ਲਾਈਨ ਦੇ ਵਿੱਚ ਤਾਂ ਹੀ ਨਹੀਂ ਆਏ ਹੋਣੇ, ਹਾਲਾਂਕਿ ਕਲਾਕਾਰੀ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸੀਗੀ।
ਇੱਕ ਗੱਲ ਇਹ ਸਾਡੀ ਤਰਾਸਦੀ ਹੈ, ਪਤਾ ਨਹੀਂ ਕੀ ਕਹਿ ਲਓ, ਅੱਜ ਕੱਲ ਆਪਾਂ ਵੇਖਦੇ ਹਾਂ ਕਿ ਲੋਕ ਕਲਾਕਾਰਾਂ ਨੂੰ ਟੀਵੀਆਂ ਦੇ ਉੱਤੇ ਦੇਖਣਾ ਤਾਂ ਪਸੰਦ ਕਰਦੇ ਨੇ, ਪਰ ਜੇ ਉਹ ਕੋਈ ਸਾਡੀ ਗਲੀ ਗੁਆਂਢ ਦੇ ਵਿੱਚ ਜਾਂ ਸਾਡੀ ਰਿਸ਼ਤੇਦਾਰੀ ਦੇ ਵਿੱਚ ਜਾਂ ਕਿਤੇ ਵੀ ਸਾਡੇ ਆਲੇ ਦੁਆਲੇ ਕੋਈ ਬੰਦਾ ਉੱਠਦਾ, ਗਾਇਕੀ ਦੇ ਵਿੱਚ ਅੱਗੇ ਆਉਂਦਾ ਗਾ, ਕੋਈ ਨਾਮ ਖੱਟਦਾ ਗਾ, ਤਾਂ ਉਹਨੂੰ ਅਸੀਂ ਇਸ ਨਜ਼ਰ ਦੇ ਨਾਲ ਵੇਖਦੇ ਹਾਂ, ਪਤਾ ਨਹੀਂ ਉਹ ਕੀ ਹੈ, ਕੋਈ ਪਾਪੀ ਹੈ ਜਾਂ ਉਹਨੇ ਕੋਈ ਏਦਾਂ ਦਾ ਗੁਨਾਹ ਕਰਦਾ ਜਿਹੜਾ ਕੋਈ ਬਖਸ਼ਣਯੋਗ ਨਹੀਂ ਹੈ। ਤੁਸੀਂ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਆਪਣੀ ਆਪਣੀ ਨਜ਼ਰੀਆ ਹੁੰਦਾ ਵੀ ਲੋਕ ਚੰਗਾ ਵੀ ਕਹਿੰਦੇ ਆ, ਲੋਕ ਮਾੜਾ ਵੀ ਕਹਿੰਦੇ ਆ, ਤੇ ਮੇਰਾ ਖਿਆਲ ਜਦੋਂ ਦੀ ਦੁਨੀਆ ਸਾਜੀ ਆ ਤੇ ਜਦੋਂ ਤੱਕ ਦੁਨੀਆ ਰਹੂਗੀ ਲੋਕਾਂ ਨੇ ਚੰਗਾ ਮਾੜਾ ਕਹਿਣਾ, ਤੇ ਸਾਡਾ ਫਰਜ਼ ਬਣਦਾ ਸੀ ਆਪਣੀ ਲਹਿਜਾ ਜਿਵੇਂ ਆਪਣਾ ਚੱਲਦਾ ਨਾ, ਆਪਣਾ ਅੰਦਰੂਨੀ ਆਪਣੇ ਅੰਦਰ ਅੰਦਰ ਦੀ ਸੁਣੋ ਦਿਲ ਦੀ ਹਨਾ, ਵੀ ਉਦਾਂ ਚੱਲਦੇ ਰਹਿਣਾ।
ਜੀ ਬਿਲਕੁਲ।
ਪਰ ਮੇਰਾ ਖਿਆਲ ਵੀ ਕਿਤੇ ਨਾ ਕਿਤੇ ਜਿਵੇਂ ਇਹ ਤੋਂ ਹਟ ਕੇ ਥੋੜੀ ਜਿਹੀ ਗੱਲ ਕਰਾਂ ਵੀ ਜਿਵੇਂ ਆਪਾਂ ਆਮ ਲੋਕਾਂ ਦੀ ਗੱਲ ਕਰੀ ਆ, ਉੱਥੇ ਇੱਕ ਉਹ ਲੋਕਾਂ ਦਾ ਮੈਂ ਬੜਾ ਕਸੂਰਵਾਰ ਮੰਨਦਾ ਜਿਹੜੇ ਲੋਕ ਕਲਾਕਾਰਾਂ ਦੇ ਨਾਲ ਜਿਹੜਾ ਧੋਖਾ ਜ਼ਿਆਦਾ ਕਰਦੇ ਆ।
ਜੀ।
ਜਿਹੜੇ ਕਲਾਕਾਰ ਹੁੰਦੇ ਅਸਲ ਦੇ ਵਿੱਚ ਬੱਚਿਆਂ ਵਰਗਾ ਮਾਸੂਮ ਜਿਹਾ ਦਿਲ ਹੁੰਦਾ ਉਹਨਾਂ ਦਾ, ਸਿੱਧੇ ਜਿਹੇ ਲੋਕ ਹੁੰਦੇ ਆ ਕਲਾਕਾਰ ਜਿਹੜੇ ਹੁੰਦੇ ਆ, ਤਾਂ ਮੰਨ ਲਓ ਬਹੁਤ ਹੀ ਊਚ ਨੀਚ ਵਾਲੇ ਜਾਂ ਮੰਨ ਲਓ ਕਹਿ ਦਈਏ ਆਪਾਂ ਵੀ ਕਿਸੇ ਨਾਲ ਖਿਲਵਾੜ ਖਲਬੂੜ ਜੀ ਰੱਖਣ ਵਾਲੇ ਜਾਂ ਦਿਲਾਂ ਦੇ ਵਿੱਚ ਕੋਈ ਖਾਰ ਜੀ ਰੱਖਣ ਵਾਲੇ ਕਲਾਕਾਰ ਨਹੀਂ ਹੁੰਦੇ। ਤਾਂ ਪਰ ਕਲਾਕਾਰਾਂ ਦੇ ਨਾਲ ਜਿਵੇਂ ਕੋਈ ਕੰਪਨੀ ਵਾਲੇ ਹੋ ਗਏ, ਉਦਾਂ ਦੇ ਧੋਖਾਧੜੀ ਜਿਹੜੀ ਜ਼ਰੂਰ ਹੁੰਦੀ ਰਹਿੰਦੀ ਹੈ।
ਜੀ। ਮੇਰੇ ਮਨ ਦੇ ਵਿੱਚ ਇੱਕ ਇਹ ਤਾਂ ਗੱਲੋਂ ਆਪਾਂ ਚਲੋ ਗੱਲਾਂ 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 ਦੇ ਵਿੱਚ ਗੱਲ ਉੱਭਰ ਕੇ ਸਾਡੇ ਸਾਹਮਣੇ ਆਈ ਹੈ। ਮੇਰੇ ਮਨ ਦੇ ਵਿੱਚ ਇੱਕ ਤੁਹਾਡੇ ਨਾਲ ਛੋਟਾ ਜਿਹਾ ਸਵਾਲ ਸੀਗਾ।
ਹਾਂਜੀ
ਤੁਹਾਡੇ ਗਾਣੇ ਮੈਂ ਬਹੁਤ ਸੁਣਦੀ ਰਹਿੰਦੀ ਹਾਂ, ਪਰ ਇੱਕ ਮਨ ਦੇ ਵਿੱਚ ਮੇਰੇ ਇੱਕ ਅਜਿਹਾ ਸਵਾਲ ਸੀ ਜਿਹਨੂੰ ਸੁਣ ਕੇ ਸ਼ਾਇਦ ਤੁਹਾਨੂੰ ਹਾਸਾ ਵੀ ਆਵੇ।
ਹਾਂਜੀ।
ਤੁਹਾਡਾ ਨਾਮ Bittu beparwah ਹੀ ਕਿਉਂ ਹੈ? ਤੁਸੀਂ ਬੇਪਰਵਾਹ ਹੋ ਆਪਣੀ ਜ਼ਿੰਦਗੀ ਨੂੰ ਲੈ ਕੇ ਜਾਂ ਕਿੱਦਾਂ ਤੁਹਾਡਾ ਇਹ ਨਾਮ ਪਿਆ?
ਅਸਲ ਦੇ ਵਿੱਚ ਬੜਾ ਸੋਹਣਾ ਸਵਾਲ ਆ ਵੈਸੇ ਤੁਹਾਡਾ ਇਹ। ਅਸਲ ਦੇ ਵਿੱਚ ਗੱਲ ਹੁੰਦੀ ਆ ਵੀ ਜਿੱਦਾਂ ਮੇਰੀ ਜਿਹੜੀ ਮੰਮੀ ਨੇ, ਮੇਰੇ ਮਾਤਾ ਜੀ ਨੇ, ਉਹਨਾਂ ਨੇ ਮੇਰਾ ਨਾਮ ਰੱਖਿਆ ਕੱਲਾ ਬਿੱਟੂ, ਜਿਹੜਾ ਮੇਰਾ ਮੰਨ ਲਓ ਘਰੇਲੂ ਜਿਵੇਂ ਘਰ ਦਾ ਨਾਮ ਜਿਹੜਾ ਰੱਖਿਆ ਹੁੰਦਾ, ਨਿਕਨੇਮ ਬੋਲ ਦਿੰਦੇ ਆਪਾਂ ਨਾ, ਜਿਹੜਾ ਲਾਡਲਾ ਨਾਮ ਹੁੰਦਾ ਘਰ ਦਾ।
ਜਿਵੇਂ ਆਪਾਂ ਕਹਿੰਦੇ ਨੇ ਨਿਕਨੇਮ।
ਅਸਲ ਦੇ ਵਿੱਚ ਬੇਪਰਵਾਹ ਮੈਨੂੰ ਰੱਖਿਆ ਤਿੰਨ ਕੁ ਸਾਲ ਪਹਿਲਾਂ। ਮੈਨੂੰ ਜਿਹੜੇ ਮੇਰੇ ਦੋਸਤ ਮਿੱਤਰ ਸੀ, ਜਿਹੜੇ ਜਿਹੜੇ ਸਾਡੇ ਸੱਜਣ ਸਾਡੇ ਨਾਲ ਜੁੜੇ ਹੁੰਦੇ ਆ, ਕਿਤੇ ਨਾ ਕਿਤੇ ਨਾ ਜਦੋਂ ਆਪਣੀਆਂ ਉਹ ਹਰਕਤਾਂ ਵਹਿੰਦੇ ਆ ਉਹ ਵੀ ਇਹਦੀਆਂ ਕਿੱਦਾਂ ਦੀਆਂ ਹਰਕਤਾਂ, ਇਹਦਾ ਕਿੱਦਾਂ ਦਾ ਬੋਲ ਚਾਲ ਆ ਤੇ ਇਹਦਾ ਕਿੱਦਾਂ ਦਾ ਰਹਿਣ ਸਹਿਣ ਆ, ਉਹਦੇ ਅਕੋਰਡਿੰਗ ਫਿਰ ਉਹਨਾਂ ਨੇ ਉਹਨੂੰ ਨਾਮ ਦੇ ਦਿੰਦੇ ਆ।
ਜੀ।
ਤੇ ਜਿਹੜੇ ਮੇਰੇ ਨਾਲ ਦੇ ਸਾਥੀ ਸੱਜਣ ਸੀਗੇ ਸਾਡੇ, ਉਹਨਾਂ ਵਿੱਚੋਂ ਸਾਡੇ ਇੱਕ ਸੱਜਣ ਨੇ ਪਹਿਲਾਂ ਮੇਰਾ ਨਾਮ ਰੱਖਿਆ ਬੇਪਰਵਾਹ, ਫਿਰ ਉਹਦੇ ਨਾਲ ਉਹਦੇ ਚਾਰ ਜਣਿਆਂ ਨੇ ਹੋਰ ਨੇ ਰੱਖਿਆ। ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਖੁਦ ਨੂੰ ਖਿਆਲ ਆ ਗਿਆ ਵੀ ਮੈਨੂੰ ਸੌ ਬੰਦਾ ਕਮ ਸੇ ਕਮ ਮੇਰੇ ਏਰੀਆ ਦੇ ਵਿੱਚ ਮੈਨੂੰ ਬੇਪਰਵਾਹ ਕਹਿੰਦਾ, ਫਿਰ ਮੈਂ ਆਪਣੇ ਚੈਨਲ ਦੇ ਨਾਲ ਵੀ ਜਿਹੜਾ ਬੇਪਰਵਾਹ ਜੋੜਤਾ।
ਤੁਸੀਂ ਚੈਨਲ ਦੇ ਨਾਲ ਵੀ ਜੁੜੇ ਹੋਏ ਹੋ, ਤੇ ਜੇ ਗੱਲ ਕੀਤੀ ਜਾਵੇ ਤੁਹਾਡੀ ਚੈਨਲ ਦੀ ਤਾਂ ਤੁਸੀਂ ਉਸ ਦੀ ਸ਼ੁਰੂਆਤ ਕਦੋਂ ਕੀਤੀ?
ਹਾਂਜੀ। ਸ਼ੁਰੂਆਤ ਦੇਖੋ, ਮੈਨੂੰ ਨਾ ਮੇਰਾ ਕੋਈ ਦੋਸਤ ਸੀਗਾ, ਮੈਨੂੰ ਉਹਨੇ ਗਾਈਡ ਕੀਤਾ ਸੀਗਾ। ਜਿਹੜੇ ਕਲਾਕਾਰ ਹੁੰਦੇ ਆ, ਅੱਜ ਮੈਂ ਪਹਿਲਾਂ ਵੀ ਦੇਖੋ ਮੈਂ ਮੇਰੇ ਖਿਆਲ ਆ ਵੀ ਮੈਂ ਮਾਫੀ ਚਾਹੁੰਦਾ ਵੀ ਸ਼ਾਇਦ ਕਿਸੇ ਦੇ ਦਿਲ ਨੂੰ ਗੱਲ ਨਾ ਲੱਗੇ, ਪਰ ਅੱਜ ਦੀ ਇਹ ਹਕੀਕਤ ਆ ਵੀ ਕਲਾਕਾਰੀ ਦੇ ਨਾਲ ਢਿੱਡ ਭਰਨਾ ਬੜਾ ਔਖਾ।
ਜੀ।
ਜੇ ਕਿਸੇ ਨੂੰ ਹਸਾਉਣਾ, ਤੁਸੀਂ ਇਕੱਲਾ ਹਸਾਉਣ ਦੇ ਲਈ ਤੁਸੀਂ ਕਮੇਡੀ ਕਰਦੇ ਹੋ, ਤੁਸੀਂ ਗਾਉਂਦੇ ਹੋ, ਤੁਸੀਂ ਕੋਈ ਮਿਊਜ਼ੀਸ਼ੀਅਨ ਤੁਸੀਂ ਹੈਗੇ ਹੋ, ਪਲੇ ਕਰਦੇ ਹੋ ਕੁਛ ਹਨਾ, ਕੋਈ ਸਾਜ਼, ਤਾਂ ਮੇਰੇ ਖਿਆਲ ਆ ਵੀ ਕਲਾਕਾਰੀ ਜਿਹੜੀ ਹੈਗੀ ਇੱਕ ਵੀ ਢਿੱਡ ਨਹੀਂ ਭਰਦੀ ਇਕੱਲੀ ਉਹ, ਇਹਦੇ ਨਾਲ ਤੁਹਾਨੂੰ ਨਾਲ ਨਾਲ ਕੋਈ ਨਾ ਕੋਈ ਕੰਮ ਵੀ ਕਰਨਾ ਪੈਂਦਾ। ਤੇ ਮੈਨੂੰ ਜਦੋਂ ਮੈਨੂੰ ਕੰਮ ਕਰਦਾ ਕੋਈ ਸਰਕਲ ਮੈਨੂੰ ਨਹੀਂ ਦਿਖਿਆ ਵੀ ਮੇਰਾ ਚੁੱਲ੍ਹੇ ਦਾ ਜਿਹੜਾ ਸਰਕਲ ਨਹੀਂ ਚੱਲ ਰਿਹਾ ਸੀ, ਤਾਂ ਮੈਂ ਮੇਰੇ ਕਿਸੇ ਦੋਸਤ ਨੂੰ ਕਾਲ ਕੀਤੀ ਵੀ ਯਾਰ ਮੈਂ ਮਾਨਸਿਕ ਤੌਰ ਤੇ ਥੋੜ੍ਹਾ ਜਿਹਾ ਪਰੇਸ਼ਾਨ ਰਹਿੰਦਾ, ਵੀ ਯਾਰ ਮੇਰੇ ਕੋਲੇ ਕੋਈ ਚੁੱਲ੍ਹਾ ਚਲਾਉਣ ਦਾ ਮੇਰਾ ਸਾਧਨ ਜਿਹੜਾ ਜ਼ਰੂਰ ਚਾਹੀਦਾ। ਫਿਰ ਮੈਨੂੰ ਉਹਨਾਂ ਨੇ ਦੱਸਿਆ ਸੀ, ਕਹਿੰਦੇ ਯਾਰ ਤੁਸੀਂ ਬੇਪਰਵਾਹ ਜਿਹੇ ਬੰਦੇ ਹੋ ਤੇ ਤੁਸੀਂ ਤੁਸੀਂ ਤਾਂ ਪਹਿਲਾਂ ਹੀ ਨਹੀਂ ਕਿਸੇ ਗੱਲ ਦੀ ਪਰਵਾਹ ਕਰਦੇ, ਕਹਿੰਦੇ ਅੱਜ ਤੁਸੀਂ ਉਦਾਸ ਕਿਵੇਂ ਆ? ਮੈਂ ਕਿਹਾ ਵੀ ਯਾਰ ਮੇਰਾ ਮੇਨ ਸਰਕਲ ਘਰ ਦਾ ਜਿਹੜਾ ਮੈਨੂੰ ਇਹ ਥੋੜ੍ਹਾ ਰਾਹ ਨਹੀਂ ਦੇ ਰਿਹਾ। ਮੈਨੂੰ ਉਹ ਕਹਿੰਦੇ ਵੀ ਅਸੀਂ ਚੈਨਲ ਚਲਾ ਰਹੇ ਹਾਂ ਤੇ ਤੁਸੀਂ ਵੀ ਇਦਾਂ ਦਾ ਵੀ ਤੁਸੀਂ ਚੈਨਲ ਕੋਈ ਵੀ ਸ਼ੁਰੂ ਤੁਸੀਂ ਕਰ ਸਕਦੇ ਆ, ਤੇ ਤੁਸੀਂ ਆਪਣਾ ਡਿਫਰੈਂਟ ਤੁਸੀਂ ਦੇਖੋ ਵੀ ਕੰਟੈਂਟ ਕਿੱਦਾਂ ਦਾ ਤੁਸੀਂ ਬਣਾ ਸਕਦੇ ਹੋ ਜਿਹੜਾ ਲੋਕਾਂ ਨੂੰ ਚੰਗਾ ਲੱਗੇ।
ਜੀ।
ਫਿਰ ਮੈਂ ਫੇਰ ਇਹ ਗੱਲ ਕਹਿ ਰਿਹਾ, ਸਾਡੇ ਦਰਸ਼ਕ ਵੀ ਵੇਖ ਰਹੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਮੈਂ ਇਹ ਚੀਜ਼ ਵੇਖ ਲਈ ਵੀ ਚੰਗੀਆਂ ਚੀਜ਼ਾਂ ਨੂੰ ਜਿਹੜੀ ਪਹਿਲ ਨਹੀਂ ਦਿੰਦੇ ਲੋਕਾਂ ਨੂੰ।
ਜੀ।
ਅੱਜ ਦੀ ਘੜੀ ਜਿਵੇਂ ਹੁਣ ਆਪਾਂ ਵੇਖਦੇ ਹਾਂ, ਲੋਕਾਂ ਦਾ ਕਹਿਣਾ ਤੇ ਲੋਕਾਂ ਦਾ ਨਜ਼ਰੀਆ ਉਹ ਹੋਰ ਹੈ, ਪਰ ਲੋਕਾਂ ਦੀ ਜ਼ਬਾਨ ਹੋਰ ਹੈ, ਜਿਹੜੀ ਮੂੰਹ ਵਾਲੀ ਹੈ, ਜਿਹੜੀ ਸੋਚ ਵਾਲੀ ਹੈ, ਉਹ ਹੋਰ ਤਰ੍ਹਾਂ ਦੀ ਹੋ ਗਈ। ਲੋਕ ਹੁਣ ਕੁੜੀਆਂ ਨੂੰ ਇੰਸਟਾਗ੍ਰਾਮ ਦੇ ਉੱਪਰ ਬਹੁਤ ਪੁੱਠਾ ਸਿੱਧਾ ਬੋਲਦੇ ਆ, ਕਹਿੰਦੇ ਆ ਕਿ ਕੁੜੀਆਂ ਨੰਗੇਜ ਦਿਖਾਉਂਦੀਆਂ ਫਲਾਨਾ, ਜੇ ਤੁਸੀਂ ਦੇਖਦੇ ਹੋ ਤਾਂ ਦਿਖਾਉਂਦੀਆਂ।
ਜੀ, ਜੇ ਆਪਾਂ ਉਹਨਾਂ ਨੂੰ ਸਪੋਰਟ ਕਰਦੇ ਹਾਂ ਜਾਂ ਉਹਨਾਂ ਨੂੰ ਆਪਾਂ ਕਮੈਂਟ ਸੈਕਸ਼ਨ ਦੇ ਵਿੱਚ ਉਹਨਾਂ ਨੂੰ ਬੜਾਵਾ ਦਿੰਨੇ ਆ, ਤਾਂ ਹੀ ਉਹ ਇਸ ਚੀਜ਼ ਨੂੰ ਜ਼ਿਆਦਾ ਅੱਗੇ ਲੈ ਕੇ ਆਉਂਦੀਆਂ ਨੇ। ਮੈਂ ਇੱਕ ਕੁੜੀ ਹੋ ਕੇ ਇਹ ਗੱਲ ਕਹਿ ਰਹੀ ਹਾਂ, ਮੈਂ ਕਿਸੇ ਦੂਸਰੀ ਕੁੜੀ ਨੂੰ ਨਿੰਦ ਨਹੀਂ ਰਹੀ, ਪਰ ਜਿਵੇਂ ਦਾ ਆਪਾਂ ਵੇਖ ਰਹੇ ਹਾਂ, ਆਪਾਂ ਕਹਿੰਦੇ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ। ਤੁਹਾਡੀਆਂ ਗੱਲਾਂ ਮੈਨੂੰ ਬਹੁਤ ਵਧੀਆ ਲੱਗੀਆਂ।
ਬਿਲਕੁਲ
ਇੱਕ ਤਾਂ ਹੁੰਦਾ ਬੰਦਾ ਸਿਰਫ ਗੱਲਾਂ ਹੀ ਕਰਦਾ, ਆਪਾਂ ਨੂੰ ਅੱਜ ਦੇ ਨੌਜਵਾਨ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਸਿਰਫ ਗੱਲਾਂ ਤੱਕ ਹੀ ਸੀਮਿਤ ਰਹਿ ਚੁੱਕੀ ਹੈ, ਪਰ ਉਹਨਾਂ ਗੱਲਾਂ ਨੂੰ ਆਪਣੇ ਉੱਤੇ ਲਾਗੂ ਨਹੀਂ ਕਰਦੀ। ਗੱਲਾਂ ਸਾਨੂੰ ਵੱਡੀਆਂ ਵੱਡੀਆਂ ਅਸੀਂ ਤਾਂ ਬਹੁਤ ਕਰ ਲੈਂਦੇ ਹਾਂ, ਪਰ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜੇ ਅਸੀਂ ਅਪਣਾਈਏ ਤਾਂ ਅਸੀਂ ਜਾ ਕੇ ਇੱਕ ਅਸਲ ਮਾਇਨੇ ਦੇ ਵਿੱਚ ਇੱਕ ਚੰਗੇ ਇਨਸਾਨ ਕਹਾ ਸਕਦੇ ਹਾਂ।
ਬਿਲਕੁਲ।
ਤੁਹਾਡੇ ਨਾਲ ਬਹੁਤ ਗੱਲਾਂ ਮਾਰ ਲਈਆਂ ਨੇ, ਹੁਣ ਅਸੀਂ ਮੈਮ ਦੇ ਨਾਲ ਗੱਲਾਂ ਕਰਾਂਗੇ ਦੋ ਚਾਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਜੇ ਗੱਲ ਕੀਤੀ ਜਾਵੇ ਤੁਹਾਡੇ ਦੋਵਾਂ ਦੀ ਗਾਇਕੀ ਦੀ ਤਾਂ ਤੁਸੀਂ ਕਿਸ ਤਰ੍ਹਾਂ ਇੱਕ ਦੂਸਰੇ ਦੇ ਸੰਪਰਕ ਦੇ ਵਿੱਚ ਆਏ?
ਅਸੀਂ ਸਿੰਗਿੰਗ ਤੌਰ ਦੇ ਵਿੱਚ ਹੀ ਇੱਕ ਦੂਸਰੇ ਦੇ ਸੰਪਰਕ 'ਚ ਹਾਂ, ਪਹਿਲਾਂ ਨਹੀਂ ਜਾਣਦੇ ਸੀ ਇੱਕ ਦੂਸਰੇ ਨੂੰ।
ਥੋੜੀਆਂ ਜਿਹੀਆਂ ਦੋ ਚਾਰ ਲਾਈਨਸ ਅਗਰ ਤੁਸੀਂ ਸਾਡੇ ਦਰਸ਼ਕਾਂ ਦੇ ਸਾਹਮਣੇ ਗਾ ਕੇ ਪੇਸ਼ ਕਰੋ ਤਾਂ ਮੈਂ ਕਹਿੰਦੀ ਹਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਏਗੀ। ਹਾਂਜੀ।
ਕੋਈ ਕਹਿੰਦਾ ਕਮਲੀ, ਕੋਈ ਕਹਿੰਦਾ ਝੱਲੀ, ਕੋਈ ਕਹਿੰਦਾ ਕਮਲੀ, ਕਹਿੰਦਾ ਝੱਲੀ, ਹੋ ਮਸਤ ਮਲੰਗ ਗਈ ਐ। ਵੇ ਸਾਈਆਂ ਤਾਈਓ ਨੱਚਾਂ ਗਾਵਾਂ ਮੈਂ ਜਿੰਦ ਤੇਰੇ ਰੰਗ ਵਿੱਚ ਰੰਗ ਲਈ ਐ। ਵੇ ਸਾਈਆਂ ਤਾਈਓ ਨੱਚਾਂ ਗਾਵਾਂ ਮੈਂ ਜਿੰਦ ਤੇਰੇ ਰੰਗ ਵਿੱਚ ਰੰਗ ਲਈ ਐ।
ਤੁਹਾਡੀ ਆਵਾਜ਼ ਬਹੁਤ ਵਧੀਆ ਹੈ, ਰੱਬ ਦੇ ਵੱਲੋਂ ਆਪਾਂ ਕਹਿ ਸਕਦੇ ਹਾਂ ਗੋਡ ਗਿਫਟਡ ਹੀ ਹੈ, ਉਹਦੇ ਲਈ ਤੁਹਾਨੂੰ ਰੱਬ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਹੈ। ਜੇ ਗੱਲ ਕੀਤੀ ਜਾਵੇ ਤੁਹਾਡੀ ਗਾਇਕੀ ਦੀ ਤਾਂ ਤੁਹਾਨੂੰ ਅਹ, ਘਰ ਦੇ ਵਿੱਚ ਪੂਰੀ ਸਪੋਰਟ ਸੀਗੀ?
ਹਾਂਜੀ, ਹੁਣ ਤਾਂ ਪੂਰੀ ਸਪੋਰਟ ਆ। ਇਸ ਤੋਂ ਪਹਿਲਾਂ ਵੀ ਥੋੜ੍ਹੀਆਂ ਦਿੱਕਤਾਂ ਵੀ ਆਉਂਦੀਆਂ ਰਹੀਆਂ, ਅਲਾਊਡ ਨਹੀਂ ਕਰਦੇ, ਸਹੁਰਾ ਸਾਹਿਬ ਨਹੀਂ ਅਲਾਊਡ ਕਰਦੇ ਸੀਗੇ। ਹਸਬੈਂਡ ਦਾ ਪੂਰਾ ਸਾਥ ਸੀ, ਅੱਜ ਵੀ ਮੇਰਾ ਵੀ ਸਾਥ ਦੇ ਰਹੇ ਆ ਉਹ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਚਲੋ, ਜ਼ਿੰਦਗੀ ਦੇ ਵਿੱਚ ਅਪਸ ਐਂਡ ਡਾਊਨਸ ਤਾਂ ਆਉਂਦੀ ਰਹਿੰਦੇ ਨੇ। ਜੇ ਆਪਾਂ ਕਹਿ ਦਈਏ ਕਿ ਅੱਜ ਸਾਡੀ ਅੱਜ ਦੀ ਘੜੀ ਅਸੀਂ ਸਾਡੇ ਹਾਲਾਤ ਠੀਕ ਨਹੀਂ ਆ, ਤਾਂ ਕਿਤੇ ਨਾ ਜਾ ਕੇ ਕਿਤੇ ਨਾ ਕਿਤੇ ਜਾ ਕੇ ਇਹ ਸਾਰੇ ਹਾਲਾਤ ਇੱਕੋ ਜਿਹੇ ਨਹੀਂ ਰਹਿੰਦੇ। ਹੁਣ ਕਿਤੇ ਨਾ ਕਿਤੇ ਜਾ ਕੇ ਚੰਗੇ ਵੀ ਹੁੰਦੇ ਆ ਤੇ ਕਿਤੇ ਮਾੜੇ ਵੀ ਹੁੰਦੇ ਆ। ਜੇ ਆਪਾਂ ਕਹਿੰਦੇ ਵੀ ਅੱਜ ਮਾੜੇ ਦਿਨ ਆ ਤਾਂ ਕਿਤੇ ਨਾ ਕਿਤੇ ਜਾ ਕੇ ਚੰਗੇ ਵੀ ਆਉਣਗੇ। ਜੇ ਗੱਲ ਕੀਤੀ ਜਾਵੇ ਤੁਹਾਡੇ ਗਾਣਿਆਂ ਦੀ, ਕਿਹੜੇ ਕਿਹੜੇ ਤੁਹਾਡੇ ਗਾਣੇ ਆ ਚੁੱਕੇ ਨੇ ਹੁਣ ਤੱਕ?
ਮੇਰੇ ਹੁਣ ਤੱਕ ਛੇ Song ਆ ਚੁੱਕੇ ਆ, ਵਿੱਚ ਹੀ ਧਾਰਮਿਕ, ਤੇ ਹੁਣ ਮੇਰਾ ਬੇਬੇ Song ਗਾਇਆ ਸੀਗਾ ਮੈਂ ਥੋੜੇ ਦਿਨ ਪਹਿਲਾਂ ਹੀ।
ਉਹ ਵੀ ਮੈਂ ਕਹਿਣੀ ਆ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰੋ ਤੁਸੀਂ।
ਚਮਕਣਗੇ ਖੋਟੇ ਸਿੱਕੇ ਬੇਬੇ ਤੂੰ ਦੇਖੀ ਬਹਿ ਕੇ, ਹਾਲੇ ਤੱਕ ਲੋਕਾਂ ਦੀਆਂ ਥੱਕੀ ਨਹੀਂ ਗੱਲਾਂ ਸਹਿ ਕੇ, ਹਾਲੇ ਤੱਕ ਲੋਕਾਂ ਦੀਆਂ ਥੱਕੀ ਨਹੀਂ ਗੱਲਾਂ ਸਹਿ ਕੇ। ਦੇਖੂਗੀ ਸਾਰੀ ਦੁਨੀਆ ਉਹ ਘੜੀ ਵੀ ਆਊਗੀ, ਬੇਬੇ ਤੇਰੀ ਧੀ ਲਾਡਲੀ ਹੀਰਾ ਅਖਵਾਊਗੀ, ਬੇਬੇ ਤੇਰੀ ਕਮਲੀ ਇੱਕ ਦਿਨ ਦੁਨੀਆ ਜਿੱਤ ਜਾਊਗੀ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਸੁਣ ਕੇ, ਬਹੁਤ ਸਕੂਨ ਜਿਹਾ ਮਿਲਿਆ।
Thank you.
ਆਹ ਗਾਣਾ ਮੈਨੂੰ ਬਹੁਤ ਵਧੀਆ ਲੱਗਿਆ। ਤੁਸੀਂ ਖੁਦ ਲਿਖਿਆ ਸੀ ਗਾਣਾ?
ਹਾਂਜੀ, ਅਸੀਂ ਸਾਰੇ Song ਖੁਦ ਹੀ ਲਿਖਦੇ ਹਾਂ ਤੇ ਖੁਦ ਹੀ ਗਾਉਂਦੇ ਹਾਂ।
ਬਹੁਤ ਵਧੀਆ ਗੱਲ ਆ, ਤੁਹਾਡੀ ਕਲਮ ਬਹੁਤ ਵਧੀਆ ਲਿਖਦੀ ਆ। ਨਹੀਂ, ਅੱਜ ਕੱਲ ਆਪਾਂ ਵੇਖਦੇ ਆ ਨਾ, ਸਾਫ਼ ਸੁਥਰੀ ਗਾਇਕੀ ਬਹੁਤ ਜ਼ਿਆਦਾ ਘੱਟ ਹੈ। ਜੇ ਗਾਇਕੀ ਸਾਫ਼ ਸੁਥਰੀ ਹੋਵੇ, ਕਿਉਂਕਿ ਅੱਜ ਕੱਲ ਲੋਕਾਂ ਦਾ ਟੇਸਟ ਵੀ ਕੁਝ ਇਦਾਂ ਦਾ ਹੋ ਚੁੱਕਿਆ ਕਿ ਸਾਫ਼ ਸੁਥਰੀ ਗਾਇਕੀ ਨੂੰ ਲੋਕ ਘੱਟ ਪਸੰਦ ਕਰਦੇ ਆ, ਜਿਹੜਾ ਗੰਦ ਮੰਦ ਹੈਗਾ, ਸੌਰੀ ਟੂ ਸੇ ਵੀ ਮੈਨੂੰ ਏਦਾਂ ਕਹਿ ਰਿਹਾ ਕਹਿਣਾ ਪੈ ਰਿਹਾ, ਪਰ ਕਿਤੇ ਨਾ ਕਿਤੇ ਜਾ ਕੇ ਆਪਾਂ ਜੇ ਅ, ਸਮਾਜ ਦੇ ਵਿੱਚ ਇਦਾਂ ਦਾ ਕੁਝ ਹੁੰਦਾਗਾ, ਕੋਈ ਗਲਤ ਕੰਮ ਹੁੰਦਾ, ਲੋਕ ਬਹੁਤੇ ਨਾ ਏਦਾਂ ਚੀਜ਼ਾਂ ਨੂੰ ਵੇਖ ਕੇ ਹੀ ਏਦਾਂ ਦੇ ਕਦਮ ਉਠਾਉਂਦੇ ਨੇ।
ਸੋ ਤੁਸੀਂ ਆਪਦੇ ਤੁਹਾਨੂੰ ਮੈਨੂੰ ਬਹੁਤ ਵਧੀਆ ਲੱਗਿਆ ਕਿ ਤੁਸੀਂ ਤੁਹਾਡੀ ਕਲਮ ਸਾਫ਼ ਸੁਥਰੀ ਆ, ਬਹੁਤ ਵਧੀਆ ਲੱਗਿਆ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੀ ਸਾਡੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਦੇ ਮੈਸੇਜ ਦੇਖੋ ਇਹ ਹੁੰਦਾ, ਵੈਸੇ ਤਾਂ ਮੇਰਾ ਯੋਗ ਨਹੀਂ ਹੋਇਆ ਵੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਇਹਨਾਂ ਨੂੰ ਮੈਸੇਜ ਦੇ ਸਕਾਂ, ਪਰ ਸਾਡੇ ਭਰਾ ਨੇ ਸਾਡਾ ਕਿਤੇ ਨਾ ਕਿਤੇ ਹੱਕ ਬਣਦਾ।
ਜੀ।
ਤੇ ਦੇਖੋ ਗੱਲ ਇਹ ਵੀ ਹੁੰਦੀ ਆ ਵੀ ਦੋ ਚੀਜ਼ਾਂ ਹੁੰਦੀਆਂ ਕਲਾਕਾਰ ਦੇ ਲਈ। ਕਲਾਕਾਰ ਨੂੰ ਜਾਂ ਤਾਂ ਇਹ ਹੁੰਦਾ ਵੀ ਜ਼ਮਾਨਾ ਮਗਰ ਲਾ ਲਓ, ਜਾਂ ਫਿਰ ਸਾਨੂੰ ਜ਼ਮਾਨੇ ਦੇ ਮਗਰ ਲੱਗਣਾ ਪੈਂਦਾ। ਦੋ ਚੀਜ਼ਾਂ ਸਾਡੇ ਲਈ ਹੋ ਜਾਂਦੀਆਂ। ਤੇ ਪਹਿਲਾਂ ਮੈਂ ਸਾਫ਼ ਸੁਥਰਾ ਕਰਕੇ ਵੇਖਿਆ, ਪਹਿਲਾਂ ਮੈਂ ਜਦੋਂ ਬਲੌਗ ਸ਼ੁਰੂ ਕੀਤੇ ਆ ਤਾਂ ਮੇਰੇ ਖਿਆਲ ਮੈਂ ਪਹਿਲਾਂ ਧਾਰਮਿਕ ਗੁਰੂ ਘਰਾਂ ਦੇ ਕਰੇ, ਜਿਹੜੇ ਸਾਡੇ ਇਤਿਹਾਸਕ ਗੁਰੂ ਘਰ ਹੁੰਦੇ ਆ।
ਜੀ
ਮੇਰੇ ਖਿਆਲ ਮੈਂ ਪੰਜ ਛੇ ਜਗ੍ਹਾ ਦੇ ਉੱਪਰ ਜਾ ਕੇ ਮੈਂ ਇਤਿਹਾਸਕ ਗੁਰੂ ਘਰਾਂ ਦੇ ਬਲੌਗ ਕੀਤੇ, ਤਾਂ ਮੇਰੇ ਖਿਆਲ ਵੀ ਕਿਤੇ ਨਾ ਕਿਤੇ ਮੈਨੂੰ ਲੱਗਿਆ ਵੀ ਰਿਸਪੌਂਸ ਖੈਰ ਉਹਨਾਂ ਨਹੀਂ ਸੀਗਾ। ਜਦੋਂ ਮੈਨੂੰ ਇਹ ਗੱਲ ਲੱਗਿਆ, ਫਿਰ ਮੈਨੂੰ ਇਹ ਲੱਗਿਆ ਵੀ ਕਿਤੇ ਨਾ ਕਿਤੇ ਮਸਾਲਾ ਜਿਹੜਾ ਲੋਕ ਮੰਗਦੇ ਆ। ਫਿਰ ਇੱਕ ਗਾਣੇ ਨੂੰ ਪਿਆਰ ਵੀ ਮਿਲਿਆ ਸੀ, ਉਹ ਜਿਹੜਾ ਸੀਗਾ ਮੰਨ ਲਓ ਮੇਰੇ ਖਿਆਲ ਵੀ ਦਰਸ਼ਕਾਂ ਦੇ ਬਿਲਕੁਲ, ਜਿਵੇਂ ਤੁਸੀਂ ਪਹਿਲਾਂ ਬੋਲਿਆ ਨਾ ਵੀ ਲੋਕ ਮਸਾਲਾ ਮੰਗਦੇ ਆ, ਉਹ ਚੀਜ਼ ਕਰੀ ਸੀ। ਜੇ ਤੁਹਾਡੀ ਇਜਾਜ਼ਤ ਆ ਤਾਂ ਮੈਂ ਦੋ ਬੋਲ ਜ਼ਰੂਰ ਸੁਣਾ ਦਿੰਦਾ, ਹਨਾ ਜੀ?
ਜੀ ਬਿਲਕੁਲ, ਮੈਂ ਤੁਹਾਨੂੰ ਕਹਿਣ ਹੀ ਲੱਗੀ ਸੀ, ਤੁਸੀਂ ਮੇਰੇ ਮੂੰਹ ਦੀ ਗੱਲ ਜਿਹੜੀ ਆ ਤੁਸੀਂ ਕਹਿੰਦੇ ਵੀ ਤੁਸੀਂ ਬੁੱਝ ਲਈ ਆ, ਉਹ ਤੁਸੀਂ ਗੱਲ ਹਾਂਜੀ ਸੁਣਾਓ ਜੀ।
ਹਾਂਜੀ ਹਾਂਜੀ ਹਾਂਜੀ। ਹਾਏ ਮੁੰਡਿਆਂ ਉੱਤੇ ਪੂਰਾ ਦਬਕਾ ਰੱਖਾਂ ਗੱਗੂ ਗਿੱਲ ਵਰਗਾ, ਮੇਰੇ ਦੱਬ ਨਾ ਟੰਗਿਆ ਪਿਸਟਲ ਨੀ ਕਾਲਾ ਅੱਲੜੇ ਤੇਰੇ ਦਿਲ ਵਰਗਾ। ਹਾਏ ਮਾੜੇ ਸਾਡੇ ਚੱਜ ਕੁੜੇ ਪਾਈ ਰੱਖਦੇ ਆ ਯੱਬ ਕੁੜੇ, ਤੋੜਾਂ ਜੀ ਦੇ ਹੱਡ ਕੁੜੇ ਕੰਮ ਕਰੇ ਨਾ ਜੰਡੂ ਬਾਮ ਕੁੜੇ, ਤੇਰੇ ਰੰਗ ਦੇ ਵਰਗਾ ਚਿੱਟਾ ਨੀ ਮੇਰਾ ਲੱਗਿਆ ਡੇਢ ਗ੍ਰਾਮ ਕੁੜੇ।
ਇੱਕ ਗੱਲ ਹੋਰ, ਤੁਸੀਂ ਗੱਲਾਂ ਗੱਲਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਤੁਹਾਡੀ ਨੋਟ ਕੀਤੀ ਆ, ਮੈਮ ਨੂੰ ਵੀ ਵੇਖਿਆ, ਤੇ ਤੁਸੀਂ ਮਤਲਬ ਜ਼ਿਆਦਾ ਸੀਰੀਅਸ ਜੇ ਕਿਉਂ ਰਹਿੰਦੇ ਹੋ ਕਿ ਮੈਨੂੰ ਵੀ ਦੇਖਣ ਦੇ ਵਿੱਚ ਲੱਗਿਆ?
ਹਾਂਜੀ ਹਾਂਜੀ ਹਾਂਜੀ। ਸੀਰੀਅਸ ਸੀਰੀਅਸ ਦੇਖੋ ਮੈਂ ਤੁਹਾਨੂੰ ਦੱਸਦਾ ਗੱਲ ਕੀ ਹੁੰਦੀ ਆ। ਸੀਰੀਅਸ ਨਾ ਜਦੋਂ ਤੁਹਾਡੇ ਨਾਲ ਕੋਈ ਖਿਲਵਾੜ ਹੁੰਦਾ, ਤੁਹਾਡੇ ਨਾਲ ਕੋਈ ਧੋਖਾਧੜੀ ਹੁੰਦਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਕਲਾਕਾਰਾਂ ਦੇ ਦਿਲ ਬੜੇ ਨਾਜ਼ੁਕ ਹੁੰਦੇ ਆ, ਬੱਚਿਆਂ ਵਰਗਾ ਮਾਸੂਮ ਜਿਹਾ ਦਿਲ ਹੁੰਦਾ।
ਜੀ।
ਮੇਰੇ ਨਾਲ ਵੀ ਕੁਛ ਏਦਾਂ ਹੋਇਆ। ਅਸਲ ਦੇ ਵਿੱਚ ਪਹਿਲਾਂ ਲੋਕ ਮੈਨੂੰ Bittu beparwah ਦੇ ਨਾਮ ਨਾਲ ਨਹੀਂ, ਮੈਨੂੰ ਰੈਕਮੋ ਦੇ ਨਾਮ ਨਾਲ ਜਾਣਦੇ ਸੀ।
ਰੈਕਮੋ ਹੀ ਕਿਉਂ?
ਰੈਕਮੋ ਸਾਡਾ ਜਿਹੜਾ ਗੋਤ ਸੀਗਾ, ਜਿਵੇਂ ਸਾਡਾ ਕੋਈ ਪਿਛੋਕੜ ਜਿਵੇਂ ਬੋਲ ਦਿੰਦੇ ਹਨਾ ਸਾਡੇ ਉਦਾਂ, ਤਾਂ ਫਿਰ ਮੇਰਾ ਖਿਆਲ ਆ ਵੀ ਉਦੋਂ ਬਾਅਦ ਮੇਰੇ ਜਿਹੜੇ ਕਾਫੀ ਗਾਣੇ ਆਏ, ਦਸ ਬਾਰਾਂ ਪੰਦਰਾਂ ਗਾਣੇ ਆਏ ਨੇ ਮਾਰਕੀਟ ਦੇ ਵਿੱਚ, ਕਾਫੀ ਸੁਣੇ ਵੀ ਹੋਣਗੇ ਲੋਕਾਂ ਨੇ ਇਹਨਾਂ ਚੋਂ।
ਕਿਹੜੇ ਕਿਹੜੇ ਗਾਣੇ ਤੁਹਾਡੇ ਮਾਰਕੀਟ ਦੇ ਵਿੱਚ ਆ ਚੁੱਕੇ ਆ?
ਮਾਰਕੀਟ ਦੇ ਵਿੱਚ ਦੇਖੋ ਜਹਾਜ਼ ਤੇ ਗਾਣਾ ਸੀਗਾ ਇੱਕ ਕੈਨੇਡਾ, ਸਵੀਟ ਡ੍ਰੀਮ ਸੀਗਾ ਵਿਆਹ ਵਾਲਾ, ਤੇ ਮੇਰੇ ਖਿਆਲ ਆ ਵੀ ਕਾਫੀ ਗਾਣੇ ਮੈਨੂੰ ਵੀ ਨਹੀਂ ਚੇਤਾ ਹੋਣਾ, ਮੇਰੇ ਖਿਆਲ ਇਦਾਂ ਦੇ ਹੋਣਗੇ ਜਿਹੜੇ।
ਸਵੀਟ ਡ੍ਰੀਮ, ਮੈਂ ਕਹਿਣੀ ਆ ਦੋ ਕੁ ਲਾਈਨਾਂ ਉਹ ਵੀ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰੋ ਤੁਸੀਂ।
ਹਾਂਜੀ, ਜਿਹੜਾ ਸਵੀਟ ਡ੍ਰੀਮ ਸੀਗਾ ਉਹ ਜਿਵੇਂ ਆਪਣੇ ਹੁਣ ਮੰਨ ਲਓ ਕੋਈ ਮੈਰਿਜ ਹੁੰਦੀ ਆ, ਉਹਦੇ ਵਿੱਚ ਗਾਣੇ ਆਪਣੇ ਵਰਤੋਂ ਕਰਦੇ ਆ ਲੋਕ ਹਨਾ, ਉਹ ਚੀਜ਼ ਸੀਗੀ ਜਿਵੇਂ ਪ੍ਰੀ ਵੈਡਿੰਗ ਦੇ ਲਈ ਕਰਦੇ ਆ। ਕਹਿੰਦਾ ਹੋ ਰੰਗ ਰੋਗਨ ਕਰਾਤਾ ਘਰ ਬਾਹਰ ਬੱਲੀਏ, ਤੈਨੂੰ ਲੈ ਕੇ ਜਾਣਾ ਚੜ੍ਹਦੇ ਸਿਹਾਲ ਬੱਲੀਏ। ਹਾਏ ਰੰਗ ਰੋਗਨ ਕਰਾਤਾ ਘਰ ਬਾਹਰ ਬੱਲੀਏ, ਤੈਨੂੰ ਲੈ ਕੇ ਜਾਣਾ ਚੜ੍ਹਦੇ ਸਿਹਾਲ ਬੱਲੀਏ। ਹੋ ਨਾ ਸ਼ਗਨਾਂ ਦੀ ਮਹਿੰਦੀ ਨਾਲ ਲਿਖ ਲਈ, ਗੋਰੀ ਬੀਣੀ ਉੱਤੇ ਗੂੜਾ ਕਰਕੇ, ਲੈ ਕੇ ਜਾਣਾ ਏ ਵਿਆਹ ਕੇ ਜਾਨੇ ਮੇਰੀਏ, ਚਾ ਕੱਲਾ ਕੱਲਾ ਪੂਰਾ ਕਰਕੇ।
ਜਿਸ ਹਿਸਾਬ ਦਾ ਤੁਹਾਡਾ ਇਹ ਗੀਤ ਹੈ, ਮੈਨੂੰ ਇਦਾਂ ਲੱਗ ਰਿਹਾ ਕਿ ਤੁਹਾਡਾ ਸ਼ਗਨ ਵਗੈਰਾ ਹੋ ਚੁੱਕਿਆ, ਜਾਂ ਤੁਸੀਂ ਮਤਲਬ ਆਪਣੀ ਵਹੁਟੀ ਨੂੰ ਮਤਲਬ ਲੈ ਕੇ ਆਉਣ ਦੇ ਲਈ ਇਹ ਗੀਤ ਲਿਖਿਆ ਗਾ, ਜਾਂ ਉਹਨੂੰ ਫੀਲ ਕਰਕੇ, ਜਾਂ ਕਿੱਦਾਂ?
ਨਹੀਂ ਦੇਖੋ ਡੈਡੀਕੇਟ ਤਾਂ ਮੈਂ ਉਹਨਾਂ ਨੂੰ ਕੀਤਾ ਸੀ, ਪਰ ਹਜੇ ਤੱਕ ਉਹ ਮੈਨੂੰ ਪਤਾ ਨਹੀਂ ਲੱਗਿਆ ਵੀ ਪਰੀ ਹੈ ਕਿੱਥੇ ਰਹਿੰਦੀ ਆ ਉਹ। ਹੂੰ
ਅੱਛਾ, ਉਹ ਵੀ ਮੈਂ ਨਾ ਜਿੱਥੇ ਵੀ ਬੈਠੇ ਉਹ ਦੇਖ ਰਹੇ ਨੇ, ਮੈਂ ਉਹਨਾਂ ਅੱਗੇ ਇਹੀ ਗੁਜ਼ਾਰਿਸ਼ ਕਰਦੀ ਹਾਂ ਕਿ ਛੇਤੀ ਤੋਂ ਛੇਤੀ ਜਿੱਥੇ ਵੀ ਤੁਸੀਂ ਬੈਠੇ ਹੋ, ਪਲੀਜ਼ ਇਹਨਾਂ ਦੇ ਨਾਲ ਕੰਟੈਕਟ ਕਰੋ ਤਾਂ ਕਿ ਆਹ ਜਿਹੜਾ ਸਵੀਟ ਡ੍ਰੀਮ ਗਾਣਾ ਤੁਸੀਂ ਇਕੱਠੇ ਬੈਠ ਕੇ ਦੇਖ ਸਕੋ ਤੇ ਨਾਲ ਉਹਨਾਂ ਨੂੰ ਕੰਪਲੀਮੈਂਟ ਦੇ ਸਕੋ ਵੀ ਹਾਂ, ਤੁਸੀਂ ਇਹ ਗਾਣਾ ਬਹੁਤ
ਹੂੰ ਨਹੀਂ, ਮੈਂ ਇਹ ਇਹ ਜਿਹੜਾ ਪਾਪਾ ਦੀ ਪਰੀ ਹੁੰਦੀ ਆ, ਮੈਂ ਉਹਦੇ ਲਈ ਜਿਹਦੇ ਲਈ ਮੰਨ ਲਓ ਇਹ ਡੈਡੀਕੇਟ ਕੀਤਾ ਸੀ ਜਿਹਨਾਂ ਨੂੰ ਗਾਣਾ, ਉਹਨਾਂ ਲਈ ਮੈਂ ਇੱਕ ਸ਼ੇਅਰ ਵੀ ਲਿਖਿਆ ਸੀ। ਕਹਿੰਦਾ ਹਜੇ ਜ਼ਿੰਦਗੀ ਨੂੰ ਚੰਬੜੀਆਂ ਜੋਕਾਂ ਨੇ ਕਲਹਿਣੀਆਂ, ਹਲੇ ਜ਼ਿੰਦਗੀ ਨੂੰ ਚੰਬੜੀਆਂ ਜੋਕਾਂ ਨੇ ਕਲਹਿਣੀਆਂ, ਪਰੀਆਂ ਦੀ ਭੈਣ ਨਾਲ ਲਾਵਾਂ ਵੀ ਨੇ ਲੈਣੀਆਂ। ਹਜੇ ਜ਼ਿੰਦਗੀ ਨੂੰ ਚੰਬੜੀਆਂ ਜੋਕਾਂ ਨੇ ਕਲਹਿਣੀਆਂ, ਪਰੀਆਂ ਦੀ ਭੈਣ ਨਾਲ ਲਾਵਾਂ ਵੀ ਨੇ ਲੈਣੀਆਂ। ਤੇਰੇ ਬੇਪਰਵਾਹ ਦੇ ਇਹੀ ਬੋਝ ਰਹਿੰਦਾ ਮਨ ਉੱਤੇ, ਸੋਹਣਾ ਜਿਹਾ ਮਕਾਨ ਜਾ ਕੇ ਪਾਉਣਾ ਇੱਕ ਚੰਨ ਉੱਤੇ। ਹਾਂ ਹਾਂ ਤੇ ਕਿਉਂਕਿ ਮੈਂ ਅਸਲ ਦੇ ਵਿੱਚ ਵੀ ਕਿਤੇ ਨਾ ਕਿਤੇ ਮੇਰੇ ਮਨ ਦੇ ਵਿੱਚ ਖਿਆਲ ਆਉਂਦਾ ਹੁੰਦਾ ਵੀ ਮੈਨੂੰ ਵੀ ਹੁੰਦਾ ਨਾ ਇਦਾਂ, ਹਰ ਇੱਕ ਨੂੰ ਹੁੰਦਾ ਵੀ ਕੋਈ ਇਦਾਂ ਦਾ ਪਰਸਨ ਹੋਵੇ ਤਾਂ ਜਿਹਨੂੰ ਮਤਲਬ ਵੀ ਮੈਂ ਰੱਜ ਕੇ ਪਿਆਰ ਕਰਾਂ ਤੇ ਜਿਹਨੂੰ ਮੈਂ ਰੱਜ ਕੇ ਸਾਰਾ ਕੁਝ ਉਹਦੇ ਉੱਤੋਂ ਦੀ ਵਾਰ ਦੇਵਾਂ।
ਬਹੁਤ ਬਹੁਤ ਤਾੜੀਆਂ ਹੋ ਜਾਣ। ਮੈਂ ਕਿਹਾ ਬਹੁਤ ਵਧੀਆ ਲੱਗਿਆ ਸੱਚੀ।
ਤਾਂ ਵੀ ਇਦਾਂ ਦਾ ਹਾਲੇ ਤੱਕ ਮੇਰੀ ਲਾਈਫ ਦੇ ਵਿੱਚ ਕੋਈ ਇਦਾਂ ਦਾ ਪਰਸਨ ਫਿਲਹਾਲ ਕੋਈ ਵੀ ਨਹੀਂ ਆਇਆ, ਪਰ ਕਿਤੇ ਨਾ ਕਿਤੇ ਜਾ ਕੇ ਵੀ ਮੇਰੇ ਆਪਣੇ ਜਿਵੇਂ ਆਪਣਾਪਨ ਬੋਲਦੇ ਆ, ਕਿਉਂਕਿ ਕਲਾਕਾਰ ਨੂੰ ਕਿਤੇ ਨਾ ਕਿਤੇ ਇਕੱਲਾਪਨ ਜ਼ਰੂਰ ਘੇਰ ਲੈਂਦਾ ਹੁੰਦਾ।
ਇਨ ਫਿਊਚਰ ਤੁਹਾਡਾ ਇਹ ਡ੍ਰੀਮ ਜ਼ਰੂਰ ਪੂਰਾ ਹੋਊਗਾ ਜੀ।
ਹਾਂਜੀ
ਗ- ਤੁਸੀਂ ਦੱਸਿਆ ਕਿ ਮੈਂ ਇਦਾਂ ਦਾ ਪਰਸਨ ਲੋਚਦਾਂਗਾ ਜਿਹਨੂੰ ਮੈਂ ਬਹੁਤ ਜ਼ਿਆਦਾ ਮਤਲਬ ਪਿਆਰ ਕਰਾਂ, ਮੁਹੱਬਤ ਕਰਾਂ, ਹਨਾ?
ਹਾਂਜੀ।
ਤੇ ਤੁਸੀਂ ਫੈਮਿਲੀ ਦੇ ਵਿੱਚ ਸਭ ਤੋਂ ਵੱਧ ਕਿਹਨੂੰ ਪਿਆਰ ਕਰਦੇ ਹੋ?
ਮੇਰਾ ਖਿਆਲ ਆ ਵੀ ਜੇ ਆਪਾਂ ਦੁਨੀਆ ਦੇ ਉੱਪਰ ਕੋਈ ਵੀ ਪਰਸਨ ਜਿਹੜਾ ਪੈਦਾ ਹੋਇਆ, ਮੇਰਾ ਖਿਆਲ ਆ ਵੀ ਸਭ ਤੋਂ ਪਹਿਲਾਂ ਜੇ ਕਿਸੇ ਨੂੰ ਪਿਆਰ ਕਰਦਾ ਹੋਣਾ ਤਾਂ ਆਪਣੀ ਮਾਂ ਨੂੰ ਹੀ ਕਰਦਾ ਹੁੰਦਾ।
ਮਾਂ ਜੀ।
ਤੇ ਮੈਂ ਵੀ ਮੇਰੀ ਮਾਂ ਨੂੰ ਬਹੁਤ ਪਿਆਰ ਕਰਦਾ। ਇਹ ਨਹੀਂ ਹੈਗਾ ਮੇਰੇ ਡੈਡੀ ਨੂੰ ਨਹੀਂ ਪਿਆਰ ਕਰਦਾ, ਮੈਂ ਕਰਦਾ, ਥੋੜਾ ਜਿਹਾ ਖੜੂਸ ਜਿਹੇ ਬੰਦੇ ਆ, ਥੋੜੇ ਜਿਹੇ ਨਾ ਰੁੱਖੇ ਜਿਹੇ ਹੁੰਦੇ ਆ।
ਅਹ ਉਹੀ ਗੱਲ ਆ, ਕੁੜੀਆਂ ਜਿਵੇਂ ਕਹਿੰਦੇ ਕੁੜੀਆਂ ਦੀ ਸਭ ਤੋਂ ਵੱਧ ਆਪਣੀ ਮਾਂ ਨਾਲ ਬਣਦੀ ਹੁੰਦੀ ਹੈ, ਜਾਂ ਜ਼ਿਆਦਾ ਸਭ ਤੋਂ ਵੱਧ ਕੁੜੀਆਂ ਆਪਣੇ ਮਾਂ ਨੂੰ ਹੀ ਪਿਆਰ ਕਰਦੀਆਂ ਹੁੰਦੀਆਂ ਨੇਗੀਆਂ।
ਹਾਂ ਬਿਲਕੁਲ, ਹਾਂ।
ਅਗਰ ਕੋਈ ਏਦਾਂ ਦੀ ਗੱਲ ਹੋਵੇ ਜਿਹੜੀ ਨੂੰ ਤੁਸੀਂ ਆਪਣੀ ਮਾਂ ਨੂੰ ਦੱਸ ਸਕਦੇ ਹੋ ਜਾਂ ਮਤਲਬ ਪਿਤਾ ਨੂੰ ਦੱਸ ਸਕਦੇ ਹੋ, ਤਾਂ ਤੁਸੀਂ ਜੇ ਸਭ ਤੋਂ ਵੱਧ ਕੰਫਰਟੇਬਲ ਦੱਸਣ ਦੇ ਵਿੱਚ ਕਿਹਦੇ ਨਾਲ ਹੋਵੋਗੇ?
ਦੇਖੋ, ਦੋ ਚੀਜ਼ਾਂ ਹੁੰਦੀਆਂ ਇਹਦੇ ਚ। ਜਿਹੜੇ ਮੇਰੇ ਡੈਡੀ ਰਹੇ ਨੇ ਹੁਣ ਤੱਕ, ਉਹਨਾਂ ਦਾ ਹਮੇਸ਼ਾ ਖਿਆਲ ਇਹ ਰਿਹਾ ਵੀ ਉਹਨਾਂ ਨੇ ਮੈਨੂੰ ਇਹ ਉਦਾਂ ਹੀ ਉਸ ਨਜ਼ਰ ਨਾਲ ਦੇਖਿਆ ਵੀ ਤੈਨੂੰ ਪੈਸਾ ਕਿਹਦੇ ਚ ਬਣ ਰਿਹਾ। ਜਿੱਥੋਂ ਮੈਨੂੰ ਇਨਕਮ ਦਾ ਸਾਧਨ ਲੱਗਿਆ, ਮੇਰੇ ਡੈਡੀ ਨੂੰ ਮੈਂ ਉਦੋਂ ਚੰਗਾ ਲੱਗਿਆ, ਪਰ ਮੇਰੀ ਮਾਂ ਨੂੰ ਮੈਂ ਉਦੋਂ ਵੀ ਚੰਗਾ ਲੱਗਿਆ ਜਦੋਂ ਮੇਰੀ ਜੇਬ ਦੇ ਵਿੱਚ ਇੱਕ ਧੇਲਾ ਨਹੀਂ ਹੁੰਦਾ, ਪਰ ਮੇਰੀ ਮਾਂ ਕੋਲੋਂ ਮੰਗਦਾ ਮੈਂ। ਜਿਵੇਂ ਆਪਣੇ ਪੁਰਾਣਾ ਤੁਸੀਂ ਪਿਛੋਕੜ ਦੇਖਿਆ ਹੁੰਦਾ ਨਾ, ਮਾਵਾਂ ਚੁੰਨੀ ਦੇ ਲੜ ਦੇ ਨਾਲ ਸੌ ਰੁਪਏ ਬੰਨ੍ਹ ਕੇ ਰੱਖਦੀ ਹੁੰਦੀਆਂ ਜਾਂ ਕੁਝ ਵੀ ਜਿੰਨਾ ਆਪਣੀ ਪੂੰਜੀ ਘਰ ਦੇ ਵਿੱਚ ਹੁੰਦੀ ਏਦਾਂ।
ਬਿਲਕੁਲ, ਜਿਹਨੂੰ ਆਪਾਂ ਬੈਂਕ ਵੀ ਕਹਿ ਦਿੰਦੇ ਹਾਂ।
ਤਾਂ ਮੇਰੀ ਮਾਂ ਨੇ ਕਦੇ ਮੈਨੂੰ ਇਹ ਨਹੀਂ, ਹਾਂ ਬਿਲਕੁਲ ਹਾਂ, ਤਾਂ ਮੇਰੀ ਮਾਂ ਨੇ ਕਦੇ ਆਪਣੀ ਪੋਟਲੀ ਵਿੱਚੋਂ ਕਦੇ ਦਸ ਰੁਪਏ, ਪੰਜ ਰੁਪਏ ਜਾਂ ਸੌ ਪੰਜਾਹ, ਜਦੋਂ ਉਸ ਟਾਈਮ ਦੇ ਵੀ, ਤਾਂ ਮੇਰੀ ਮਾਂ ਨੇ ਕਦੇ ਇਦਾਂ ਨਹੀਂ ਮੇਰੇ ਨਾਲ ਫਰਕ ਨਹੀਂ ਰੱਖਿਆ ਵੀ ਪੁੱਤ ਤੂੰ ਕਮਾਉਂਦਾ ਨਹੀਂ। ਪਰ ਪਹਿਲੀ ਵਾਰ ਮੇਰੀ ਮਾਂ ਨੇ ਮੇਰੀ ਤਸਵੀਰ ਵੇਖ ਕੇ ਕਿਹਾ ਸੀ, ਪਹਿਲਾਂ ਮੈਂ ਭੰਗੜਾ ਵੀ ਕੀਤਾ, ਫਿਰ ਭੰਗੜੇ ਵਿੱਚ ਇੱਕ ਵਾਰੀ ਮੈਂ ਬੋਲੀਆਂ ਵੀ ਪਾਉਣ ਲੱਗਿਆ ਸੀ, ਪਰ ਜਦੋਂ ਮੈਂ ਬੋਲੀਆਂ ਪਾਉਣ ਲਈ ਮੇਰੀ ਤਸਵੀਰ ਪਹਿਲੀ ਵਾਰ ਮੇਰੀ ਮਾਈਕ ਦੇ ਉੱਪਰ ਆਈ ਤਾਂ ਮੇਰੀ ਮਾਂ ਨੇ ਮੈਨੂੰ ਇਹ ਦੇਖ ਕੇ ਕਿਹਾ ਸੀ ਕਿ ਮੇਰਾ ਪੁੱਤ ਲੱਗਦਾ ਕਲਾਕਾਰ ਹੀ ਬਣੂਗਾ। ਕਿਤੇ ਨਾ ਕਿਤੇ ਜਾ ਕੇ ਮੇਰੇ ਅੰਦਰ ਤੋਂ ਹੌਸਲਾ ਜ਼ਿਆਦਾ ਪੈਦਾ ਹੋ ਗਿਆ। ਤਾਂ ਮੈਂ ਮੇਰੀ ਮਾਂ ਨੂੰ ਬਹੁਤ ਪਿਆਰ ਕਰਦਾ, ਜਿਹੜੀ ਮੇਰੇ ਨਾਲ ਮੰਨ ਲਓ ਇੱਕ ਚਟਾਨ ਵਾਂਗੂ ਖੜੋ ਖੜੋ ਜਾਂਦੀ ਮੇਰੇ ਨਾਲ।
ਤੁਸੀਂ ਕਿਹਾ ਵੀ ਮੈਂ ਭੰਗੜਾ ਵੀ ਪਾਉਂਦਾ ਰਿਹਾਗਾ, ਬੋਲੀਆਂ ਵੀ ਪਾਉਂਦਾ ਰਿਹਾਗਾ।
ਹਾਂਜੀ।
ਭੰਗੜਾ ਤੁਸੀਂ ਸਿੱਖਿਆ ਸੀ ਜਾਂ ਤੁਸੀਂ ਵੈਸੇ ਹੀ ਮਤਲਬ ਦੇਖ ਆਸੇ-ਪਾਸੇ ਵੇਖਦੇ ਰਹਿੰਦੇ ਸੀ ਓਦਾਂ ਸਿੱਖ ਗਏ?
ਨਹੀਂ, ਅੱਜ ਤੋਂ ਨਾ ਜਦੋਂ ਮੇਰਾ ਖਿਆਲ ਆ ਵੀ ਮੈਨੂੰ ਚੇਤਾ ਨਹੀਂ ਵੀ ਕਿੰਨੇ ਕੁ ਸਾਲ ਹੋ ਗਏ ਹੋਣਗੇ, ਪੰਦਰਾਂ ਕੁ ਸਾਲ ਦੇ ਤਕਰੀਬਨ ਹੋ ਗਿਆ ਹੋਣਾ। ਮੈਂ ਉਦੋਂ ਚੌਥੀ ਕਲਾਸ ਦੇ ਵਿੱਚ ਸੀਗਾ। ਉਦੋਂ ਇੱਕ ਗਾਣਾ ਆਇਆ ਸੀ ਕਮਲ ਹੀਰ ਦਾ, ਕੁੜੀ ਨੀ ਸੱਗੀ ਫੁੱਲ ਵਾਲੀ ਕੈਂਠੇ ਵਾਲਾ ਪੁੱਛੇ ਤੇਰਾ ਨਾਂ।
ਤੇਰਾ ਨਾਮ।
ਹਾਂ, ਉਹ ਪਹਿਲੀ ਵਾਰ ਮੈਂ ਉਦੋਂ ਭੰਗੜਾ ਕਰਿਆ ਤਾਂ ਮੇਰੇ ਖਿਆਲ ਉਦੋਂ ਇੱਕ ਸੌ ਦਸ ਰੁਪਏ ਇਨਾਮ ਮਿਲਿਆ ਸੀ। ਤਾਂ ਮੈਨੂੰ ਉਦੋਂ ਇਹ ਲੱਗਿਆ ਵੀ ਇੱਕ ਸੌ ਦਸ ਰੁਪਏ ਪਾਕਟ ਦੇ ਵਿੱਚ ਲੈ ਕੇ ਵੀ ਸਭ ਤੋਂ ਵੱਡਾ ਰਾਜਾ ਦੁਨੀਆ ਦਾ ਅੱਜ ਮੈਂ ਹੀ ਆ, ਕਿਉਂਕਿ ਬੱਚਿਆਂ ਨੂੰ ਬਹੁਤ ਵੱਡਾ ਹੌਸਲਾ ਹੁੰਦਾ ਉਦੋਂ।
ਬਿਲਕੁਲ,
ਜਿਹਨੂੰ ਹੁਣ ਇੱਕ ਡੈਡੀ ਤੋਂ ਇੱਕ ਰੁਪਇਆ ਮੰਗਣਾ ਪੈਂਦਾ ਹੋਵੇ, ਉਹਨੂੰ ਇੱਕ ਸੌ ਦਸ ਰੁਪਏ ਇੱਕ ਦਿਨ ਦੇ ਵਿੱਚ ਮਿਲ ਜਾਣ ਤਾਂ ਉਹ ਬਹੁਤ ਵੱਡੀ ਗੱਲ ਹੁੰਦੀ ਹੈ ਉਦੋਂ।
ਬਹੁਤ ਬਿਲਕੁਲ ਜੀ।
ਤੇ ਉਸ ਤੋਂ ਬਾਅਦ ਵੀ ਇੱਕ ਮੇਰੇ ਖਿਆਲ ਗਾਣਾ ਆਇਆ ਸੀ ਇੱਕ ਤੂਤਾਂ ਵਾਲੀ ਠੰਡੀ ਠੰਡੀ ਛਾਂ ਦੋਸਤੋ, ਸਤਵਿੰਦਰ ਬੁੱਗਾ ਜੀ ਦਾ ਗਾਣਾ ਸੀ। ਉਸ ਟਾਈਮ ਦੇ ਉੱਪਰ ਮੈਨੂੰ ਸਾਢੇ ਤਿੰਨ ਸੌ ਰੁਪਏ ਬਣਿਆ ਸੀਗਾ। ਤਾਂ ਮੇਰਾ ਖਿਆਲ ਆ ਵੀ ਉਸ ਟਾਈਮ ਦੇ ਉੱਪਰ ਸਾਢੇ ਤਿੰਨ ਸੌ ਰੁਪਏ ਵਿੱਚ ਇੱਕ ਸਾਈਕਲ ਆ ਜਾਂਦਾ ਹੁੰਦਾ ਸੀ। ਤਾਂ ਮੇਰੇ ਪੂਰੇ ਪਰਿਵਾਰ ਨੂੰ ਚਾਅ ਚੜਿਆ ਸੀ। ਉਦੋਂ ਕਿਤੇ ਨਾ ਕਿਤੇ ਜਾ ਕੇ ਮੈਨੂੰ ਇਹ ਲੱਗਾ ਵੀ ਕਲਾਕਾਰੀ ਦੇ ਵਿੱਚ ਬਹੁਤ ਕੁਛ ਹੈਗਾ ਸਾਡੇ ਲਈ, ਜਿਹੜਾ ਇਹਨਾਂ ਸਾਨੂੰ ਪਿਆਰ ਕਰਦੇ ਆ। ਪੈਸੇ ਨੂੰ ਨਹੀਂ ਮੈਟਰ ਕਰਦੇ, ਪਰ ਜਿਹੜਾ ਪਿਆਰ ਹੁੰਦਾ, ਪਿਆਰ ਬਹੁਤ ਮੈਟਰ ਕਰਦਾ। ਹੁਣ ਮੈਂ ਇਸ ਵਾਰ ਸ਼ੋਅ ਲੈ ਕੇ ਸੀ ਚਾਰ, ਇੱਕ ਅਹਿਮਦਗੜ੍ਹ ਮੰਡੀ ਸੀਗਾ, ਇੱਕ ਜੰਮੂ ਪਾਕਿਸਤਾਨ ਦੇ ਬਾਰਡਰ ਦੇ ਉੱਪਰ ਸੀਗਾ। ਉਹਨਾਂ ਦੀ ਡੋਗਰੀ ਭਾਸ਼ਾ ਸੀਗੀ, ਡੋਗਰੀ ਭਾਸ਼ਾ ਸੀਗੀ ਜਿਹੜੀ ਮੇਰਾ ਖਿਆਲ ਆ ਵੀ ਪੰਜਾਬੀ ਨੂੰ ਵੀ ਕਿਤੇ ਨਾ ਕਿਤੇ ਜ਼ਿਆਦਾ ਉਹਨਾਂ ਦੀ ਮੈਚ ਕਰਦੀ ਆ।
ਜੀ।
ਪਰ ਬਹੁਤ ਜ਼ਿਆਦਾ ਮੈਨੂੰ ਪਿਆਰ ਮਿਲਿਆ ਉੱਥੋਂ, ਬਹੁਤ ਜ਼ਿਆਦਾ। ਜਿਵੇਂ ਮੰਨ ਲਓ ਮੈਨੂੰ ਇੰਨਾ ਕਿ ਜ਼ਿਆਦਾ ਚਾਅ ਚੜਿਆ, ਹੁਣ ਮੈਨੂੰ ਛੇਤੀ ਇਹ ਲੱਗ ਰਿਹਾ ਵੀ ਕਿਉਂ ਨਾ ਮੈਂ ਕੋਈ ਇਦਾਂ ਦਾ ਗਾਣਾ ਕਰਾਂ, ਕੋਈ ਛਾਪ ਛੱਡਦਾ ਜਿਹੜੀ ਉਹਨਾਂ ਤੱਕ ਛੇਤੀ ਤੋਂ ਛੇਤੀ ਪਹੁੰਚੇ।
ਜੀ, ਹੁਣ ਤੁਸੀਂ ਇਦਾਂ ਦਾ ਕੋਈ ਗੀਤ ਸੁਣਾਓ ਜੋ ਤੁਸੀਂ ਡਿਊਟ Song ਕੀਤਾ ਹੋਵੇ ਦੋਨਾਂ ਜਣਿਆਂ ਨੇ।
ਹਾਂਜੀ, ਤੁਸੀਂ ਮੇਰੇ ਦਿਲ ਦੀ ਖੋਲੀ ਗੱਲ ਆ। ਜਿਵੇਂ ਹੁਣ ਆਪਾਂ ਕਲਾਕਾਰੀ ਦੀ ਗੱਲ ਕਰੀਏ, ਕਲਾਕਾਰੀ 'ਚ ਨਾ ਬਹੁਤ ਟੇਸਟ ਹੁੰਦੇ ਆ।
ਜੀ।
ਪਹਿਲਾਂ ਮੇਰੇ ਗਾਣੇ ਜਿਹੜੇ ਆਏ, ਸੋਲੋ ਗੀਤ ਜ਼ਿਆਦਾ ਮੇਰੇ ਆਏ। ਉਸ ਤੋਂ ਬਾਅਦ ਮੇਰੇ ਦੋ ਗਾਣੇ ਆਏ, ਇੱਕ ਕੁੜੀ ਮੇਰੇ ਨਾਲ ਪਹਿਲਾਂ ਗਾਉਂਦੀ ਸੀ ਪ੍ਰੀਤ ਕੌਰ ਧੂਰੀ। ਸੋ ਕਿਤੇ ਨਾ ਕਿਤੇ ਸਾਡਾ ਥੋੜਾ ਜਿਹਾ ਰੌਲਾ ਰੱਪਾ ਹੋ ਗਿਆ, ਹੋ ਜਾਂਦਾ ਨਾ।
ਅੱਛਾ, ਇਹਨਾਂ ਤੋਂ ਪਹਿਲਾਂ ਮਤਲਬ ਕਿ ਉਹ ਤੋਂ ਤੁਸੀਂ ਉਹਨਾਂ ਦੇ ਨਾਲ ਗਾਣੇ ਕੀਤੇ।
ਹਾਂਜੀ ਹਾਂਜੀ, ਤੇ ਸਾਡੀ ਜੋੜੀ ਟੁੱਟ ਗਈ। ਜਿਹੜੀ ਕੰਪਨੀ ਦੇ ਨਾਲ ਮੈਂ ਬੌਂਡ ਸੀਗਾ, ਉਹਨਾਂ ਨੇ ਮੇਰੇ ਤੇ ਬਜਟ ਲਾਉਂਦੇ ਸੀ, ਉਹਨਾਂ ਨੇ ਕਿਤੇ ਨਾ ਕਿਤੇ ਮੰਨ ਲਓ ਮੇਰੇ ਨਾਲ ਥੋੜਾ ਜਿਹਾ ਫਰਕ ਰੱਖਿਆ। ਜਿਵੇਂ ਮੇਰੇ ਮੇਰਾ ਕੋਈ ਨਾਂ ਹੁੰਦਾ ਸੀ, ਉਹਨਾਂ ਨੇ ਕੱਟ ਕੇ ਵਿੱਚ ਆਪਣਾ ਪਾ ਲੈਣਾ, ਪੋਸਟਰ ਦੇ ਉੱਪਰ ਫੋਟੋ ਆਪਣੀ ਪਾ ਲੈਣੀ। ਤਾਂ ਨਾ ਤਾਂ ਗਾਣਾ ਮੇਰੇ ਜੋਗਾ ਛੱਡਿਆ ਉਹਨਾਂ ਨੇ ਤੇ ਨਾ ਹੀ ਗਾਣਾ ਉਹਨਾਂ ਨੇ ਆਪਣੇ ਜੋਗਾ ਛੱਡਿਆ, ਹਨਾ। ਤੇ ਪਰ ਮੈਂ ਹੁਣ ਵੀ ਇਹ ਮੰਨਦਾ ਵੀ ਮੈਨੂੰ ਲੱਗਦਾ ਵੀ ਮੈਨੂੰ ਸਾਰਿਆਂ ਦੀਆਂ ਘਾਟਾਂ ਪੂਰੀਆਂ ਕਰਤੀਆਂ ਕਿਤੇ ਨਾ ਕਿਤੇ ਆ ਕੇ kiran Sidhu ਨੇ ਮੇਰੀ ਜ਼ਿੰਦਗੀ ਦੇ ਵਿੱਚ। ਹਾਂ, ਜਿੱਦਾਂ ਦੀ kiran Sidhu ਆਈ ਹੈ ਮੇਰੀ ਲਾਈਫ ਦੇ ਵਿੱਚ, ਮੇਰਾ ਖਿਆਲ ਆ ਵੀ ਮੈਨੂੰ ਬਹੁਤ ਜ਼ਿਆਦਾ, ਮੈਂ ਰਿਣੀ ਰਹੂੰਗਾ ਸਦਾ ਇਹਦਾ। ਮੈਨੂੰ ਕਿਸੇ ਵੀ ਚੀਜ਼ ਦੇ ਵਿੱਚ ਮੇਰਾ ਖਿਆਲ ਆ ਵੀ ਇਹਨੇ ਮੇਰਾ ਸਹਿਯੋਗ ਦੇਣਾ, ਵੀ ਸਾਡਾ ਮੰਨ ਲਓ ਵੀ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਸਾਡਾ ਲਗਾਵ ਹੈਗਾ ਸਾਰੇ ਪੂਰੇ ਪਰਿਵਾਰ ਦੇ ਨਾਲ, ਇਹਨਾਂ ਦੇ ਨਾਲ।
ਬਹੁਤ ਵਧੀਆ ਗੱਲ ਆ। ਪਰਮਾਤਮਾ ਤੁਹਾਡਾ ਪ੍ਰੇਮ ਪਿਆਰ ਦੋਨਾਂ ਜਣਾ, ਟੀਮ ਵਰਕ ਤੁਹਾਡਾ ਜਿਹੜਾ ਕਹਿ ਸਕਦੇ ਹਾਂ ਆਪਾਂ, ਇਸੇ ਤਰ੍ਹਾਂ ਹੀ ਚੱਲਦਾ ਰਹੇ।
ਹਾਂਜੀ,
ਤੁਹਾਡੇ ਉਸਤਾਦ ਗੁਰੂ ਕੌਣ ਰਹਿ ਚੁੱਕੇ ਨੇ ਜਿਨ੍ਹਾਂ ਤੋਂ ਤੁਸੀਂ ਸਿੱਖਿਆ?
ਦੇਖੋ ਗਾਉਣ ਦੇ ਮਾਮਲੇ 'ਚ ਜੇ ਆਪਾਂ ਗੱਲ ਕਰੀਏ ਤਾਂ ਮੇਰੇ ਗੁਰੂ ਜੀ ਜਿਹੜੇ ਹੈਗੇ ਸੀ, ਜਿਨ੍ਹਾਂ ਦੀ ਮੈਂ ਬੁੱਕਲ ਦੇ ਵਿੱਚ ਬਹਿ ਕੇ ਸੰਗੀਤ ਸਿੱਖਿਆ, ਤਾਂ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦੇ ਸੀਗੇ, ਉਸਤਾਦ ਸਾਬਰ ਕੋਟੀ ਸਾਹਿਬ, ਉਸਤਾਦ ਜਨਾਬ ਸਾਬਰ ਕੋਟੀ ਸਾਹਿਬ, ਉਹਨਾਂ ਦੇ ਸ਼ਾਗਿਰਦ ਰਹੇ ਨੇ ਸਾਹਿਬਜ਼ਾਦਾ ਪ੍ਰੀਤ ਜੀ। ਉਹਨਾਂ ਕੋਲ ਮੈਂ ਤਕਰੀਬਨ ਨੌਂ ਮਹੀਨੇ ਤੱਕ ਸੰਗੀਤ ਸਿੱਖਿਆ। ਉਸ ਤੋਂ ਬਾਅਦ ਮੈਂ ਕਲਾਸਾਂ ਵੀ ਲਾਈਆਂ ਬਰਨਾਲਾ, ਜੇ ਆਰ ਅਕੈਡਮੀ ਬਰਨਾਲਾ ਦੇ ਵਿੱਚ ਕਲਾਸਾਂ ਵੀ ਲਾਈਆਂ। ਤਕਰੀਬਨ ਮੈਂ ਉੱਥੇ ਉੱਥੇ ਮੈਂ ਉਹਨਾਂ ਕੋਲ ਘਰ ਪਰਿਵਾਰ ਦੇ ਵਾਂਗੂ ਹੀ ਰਹਿੰਦਾ ਸੀ।
ਜੀ।
ਜਿਵੇਂ ਕੋਈ ਰਸਮ ਤਾਂ ਖੈਰ ਮੈਂ ਨਹੀਂ ਕੀਤੀ ਉਹਨਾਂ ਦੇ ਨਾਲ, ਪਰ ਮੈਂ ਦਿਨ ਰਾਤ ਉਹਨਾਂ ਕੋਲ ਹੀ ਰਹਿਣਾ, ਉੱਥੇ ਖਾਣਾ ਪੀਣਾ, ਉੱਥੇ ਸੌਣਾ, ਪਰ ਉੱਥੇ ਰਹਿ ਕੇ ਮੈਂ ਸੰਗੀਤ ਸਿੱਖਿਆ। ਬਾਕੀ ਮੇਰੀ ਇੱਥੇ ਆਪਣਾ ਜਿਹੜਾ ਹੁਣ ਘਰ ਦੇ ਵਿੱਚ ਮਿਹਨਤ ਕਰਦੇ ਆ ਤੇ ਲੱਗੇ ਹੋਏ ਆ। ਹੁਣ ਸਾਡਾ ਗਾਣਾ ਵੀ ਆ ਰਿਹਾ ਮੇਰਾ ਤੇ kiran Sidhu ਦਾ।
ਕਿਹੜਾ ਗਾਣਾ ਤੁਹਾਡਾ ਮਾਰਕੀਟ ਦੇ ਵਿੱਚ ਲਾਂਚ ਹੋਣ ਜਾ ਰਿਹਾ?
ਹੁਣ ਅਸੀਂ ਨਾ ਜਿਵੇਂ ਹੁਣ ਤੁਹਾਨੂੰ ਪਤਾ ਵੀ ਜਿੱਦਾਂ ਇੱਕ ਮੁੰਡਾ ਕੁੜੀ ਇੱਕ ਜੁੜਦੇ ਆਪਸ ਦੇ ਵਿੱਚ ਹਨਾ, ਜਿਵੇਂ ਪਿਆਰ ਬਣਦਾ, ਤਾਂ ਉਹਦੇ ਵਿੱਚ ਕੀ ਹੁੰਦਾ ਵੀ ਇੰਨਾ ਕੁ ਜ਼ਿਆਦਾ ਖੋ ਜਾਂਦੇ ਨੇ, ਜਿਵੇਂ ਕਹਿੰਦੇ ਇਸ਼ਕ ਅੰਨਾ ਹੁੰਦਾ, ਪਰ ਉਹਨਾਂ ਨੂੰ ਦੁਨੀਆਦਾਰੀ ਬਾਰੇ ਕੋਈ ਖਬਰਸਾਰ ਨਹੀਂ ਰਹਿੰਦੀ। ਮੇਰੇ ਖਿਆਲ ਆ ਉਦਾਂ ਦਾ ਹੀ ਗਾਣਾ ਮੇਰੇ ਕੋਈ ਮਾਈਂਡ ਦੇ ਵਿੱਚ ਇੱਕ ਦਿਨ ਆਇਆ।
ਤੁਹਾਡੇ ਨਾਮ ਵਾਂਗੂ ਬੇਪਰਵਾਹ ਜੀ।
ਹਾਂ, ਜਿੱਦਾਂ ਮੇਰਾ ਨਾਮ ਬੇਪਰਵਾਹ, ਉਦਾਂ ਦਾ ਮੇਰੇ ਕੋਈ ਗਾਣਾ ਮੈਨੂੰ ਔੜਿਆ ਰਾਤੋਂ ਰਾਤ ਮੈਨੂੰ ਬੈਠੇ ਨੂੰ। ਅਸਲ ਵਿੱਚ ਇਹ ਗਾਣਾ ਮੇਰਾ
ਅੱਛਾ, ਇਹ ਗਾਣਾ ਤੁਸੀਂ ਲਿਖਿਆ ਜਾਂ ਉਹਨਾਂ ਨੇ ਲਿਖਿਆ?
ਨਹੀਂ, ਇਹ ਗਾਣਾ ਮੇਰੀ ਕਲਮ ਦੇ ਥਰੂ ਹੋਇਆ, ਪਰ ਹਾਂਜੀ, ਇਹ ਮੇਰਾ ਇਕੱਲੇ ਦਾ ਲਿਖਿਆ ਹੋਇਆ ਗਾਣਾ।
ਸਾਂਝੇ ਤੌਰ ਤੇ ਕਿ ਤੁਸੀਂ ਇਕੱਲਿਆਂ ਨਹੀਂ ਲਿਖਿਆ?
ਅਸਲ ਦੇ ਵਿੱਚ ਇਹ ਗਾਣਾ ਪ੍ਰੀਤ ਕੌਰ ਧੂਰੀ ਨਾਲ ਆਉਣਾ ਸੀ ਪਹਿਲਾਂ, ਸਾਡੀ ਤਿਆਰੀ ਹੋਣ ਤੇ ਕੁਝ ਕੁ ਦਿਨ ਬਾਕੀ ਰਹਿੰਦੇ ਸੀਗੇ, ਉਸ ਤੋਂ ਪਹਿਲਾਂ ਸਾਡਾ ਝਗੜਾ ਹੋ ਗਿਆ।
ਅੱਛਾ ਅੱਛਾ, ਇਹ ਗਾਣਾ ਤੁਸੀਂ ਬਹੁਤ ਟਾਈਮ ਪਹਿਲਾਂ ਲਿਖਿਆ ਸੀ ਤੇ ਹੁਣ?
ਇਹ ਤਕਰੀਬਨ ਛੇ ਮਹੀਨੇ ਇਹਨੂੰ ਹੋ ਚੁੱਕੇ ਨੇ ਗਾਣੇ ਨੂੰ, ਤੇ ਛੇ ਮਹੀਨੇ ਪਹਿਲਾਂ ਗਾਣਾ ਲਿਖਿਆ ਸੀ। ਮੈਂ ਰਾਤ ਨੂੰ ਇਹ ਮੰਨ ਲਓ ਗਾਣਾ ਜਿਵੇਂ ਲਿਖਿਆ, ਸਵੇਰੇ ਜਿਵੇਂ ਮੈਨੂੰ ਉਹਦਾ ਧੂਰੀ ਵਾਲੀ ਕੁੜੀ ਦਾ ਪ੍ਰੀਤ ਕੌਰ ਦਾ ਮੈਨੂੰ ਫੋਨ ਆਇਆ, ਮੈਂ ਉਹਨੂੰ ਗਾਣਾ ਸੁਣਾਇਆ, ਮੈਂ ਕਿਹਾ ਕਿੱਦਾਂ ਦਾ ਲੱਗਿਆ? ਕਹਿੰਦੀ ਬਹੁਤ ਸੋਹਣਾ, ਕਹਿੰਦੀ ਆਪਾਂ ਛੇਤੀ ਕਰ ਰਹੇ ਹਾਂ। ਮੈਂ ਕਿਹਾ ਓਕੇ। ਉਸ ਤੋਂ ਹਫਤਾ ਦਸ ਦਿਨਾਂ ਬਾਅਦ ਮੈਂ ਉੱਥੇ ਧੂਰੀ ਚੱਲ ਗਿਆ ਉਹਨਾਂ ਦੇ ਘਰ। ਪਤਾ ਨਹੀਂ ਕਿੱਦਾਂ ਕੋਈ ਸਾਡੀ ਆਪਸਦਾਰੀ ਕੋਈ ਇਦਾਂ ਗੁੱਸਾ ਗਿਲਾ ਕੋਈ ਹੋ ਗਿਆ ਅਣਬਣ, ਮੈਨੂੰ ਥੋੜਾ ਜਿਹਾ ਮੈਂ ਕੁਛ ਮੰਦਾ ਚੰਗਾ ਬੋਲ ਆਇਆ, ਜਿਹੜਾ ਮੈਂ ਅੱਜ ਵੀ ਮਾਫੀ ਮੰਗਦਾ, ਕਿਸੇ ਦਾ ਦਿਲ ਨਾ ਦੁਖੇ ਮੇਰੇ ਕਰਕੇ।
ਜੀ।
ਤੇ ਉਦੋਂ ਬਾਅਦ ਅਸੀਂ ਟੁੱਟ ਗਏ। ਫਿਰ ਕਿਤੇ ਨਾ ਕਿਤੇ ਜਾ ਕੇ ਮੇਰੀ ਗੱਲ ਜਿਹੜੀ ਮੰਨ ਲਓ ਬਾਤ ਸਾਡੀ ਸ਼ੁਰੂ ਹੋਈ ਗਾਉਣ ਦੇ ਮਾਮਲੇ ਵਿੱਚ ਤਾਂ kiran Sidhu ਦੇ ਨਾਲ। ਹੁਣ ਸਾਡਾ ਗਾਣਾ ਇਕੱਠਿਆਂ ਦਾ ਆ ਰਿਹਾ, ਅੱਖ ਨਾ ਲੱਗੇ ਤੇ ਚਿੱਤ ਨਾ ਲੱਗੇ।
ਹਾਂਜੀ, ਸੋ ਤੁਹਾਨੂੰ ਦੱਸ ਦਈਏ ਇਹਨਾਂ ਦਾ ਇੱਕ ਗਾਣਾ ਇੱਕ ਬਹੁਤ ਜਲਦੀ ਤੁਹਾਡੇ ਸਾਹਮਣੇ ਆਵੇਗਾ। ਸੋ ਹੁਣ ਇਹ ਦੋ ਕੁ ਲਾਈਨਾਂ ਤੁਹਾਡੀਆਂ ਤੁਹਾਨੂੰ ਇਹ ਸੁਣਾ ਕੇ ਦੱਸਣਗੇ ਕਿ ਗਾਣਾ ਤੁਹਾਨੂੰ, ਤੁਸੀਂ ਜ਼ਰੂਰ ਦੱਸਣਾ ਕਿ ਇਹ ਗਾਣਾ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਤੁਸੀਂ ਇਸ ਨੂੰ ਸਪੋਰਟ ਵੀ ਕਰਨਾ ਤੇ ਇਹਨੂੰ ਦੱਬ ਕੇ ਸ਼ੇਅਰ ਵੀ ਕਰਨਾ।
ਉਹ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਹੁੰਦਾ, ਦੇਖ ਵੀ ਰਹੇ ਨੇ ਸਾਡੇ ਦਰਸ਼ਕ, ਮੈਨੂੰ ਕੋਈ ਗੱਲ ਦੀ ਝਿਜਕ ਨਹੀਂ। ਸਾਡੇ ਲੋਕਾਂ ਦੇ ਵਿੱਚ ਵਿਊ ਲੈਣ ਦਾ ਬੜਾ ਇੱਕ ਚੱਕਰ ਹੁੰਦਾ, ਉਹ ਕਹਿਣਗੇ ਅਸੀਂ ਇਹ ਨਹੀਂ ਸੁਣਾ ਸਕਦੇ, ਅਸੀਂ ਆਹ ਨਹੀਂ ਕਰ ਸਕਦੇ, ਸਾਡੀ ਚੀਜ਼ ਚੋਰੀ ਨਾ ਹੋ ਜੇ, ਸਾਡੀ ਇਹ ਨਾ ਹੋ ਜੇ, ਉਹ ਨਾ ਹੋ ਜੇ। ਸਾਡੇ ਮਨਾਂ 'ਚ ਕੋਈ ਚੱਕਰ ਨਹੀਂ, ਅਸੀਂ ਤਾਂ ਪਿਆਰ ਲਈ ਗਾਉਂਦੇ ਆ, ਤੁਸੀਂ ਪਿਆਰ ਕਰਦੇ ਹੋ ਅਸੀਂ ਗਾਉਂਦੇ ਆ। ਤੇ ਹੁਣ ਅਸੀਂ ਦੋ ਕੁ ਬੋਲ ਸੁਣਾ ਦਿੰਦੇ ਆ ਨਾ ਜਿਹੜੇ ਹੈਗੇ ਹਨਾ ਜੀ। ਤਿਆਰ ਹੋ ਤੁਸੀਂ? ਰੈਡੀ ਹੋ? ਉਹ ਨੀ ਮੈਂ ਸੀਰੀ ਦੇ ਭੁਲੇਖੇ ਤੈਨੂੰ ਫੋਨ ਲਾ ਲਿਆ,
ਮੈਂ ਵੀ ਖੰਡ ਦੇ ਭੁਲੇਖੇ ਚਾਚ ਲੂਣ ਪਾ ਲਿਆ,
ਹੋ ਕਿੱਥੇ ਤੁਰ ਗਈ ਐ ਫੋਨ ਹੋਲਡ ਤੇ ਰੱਖ ਗਈ,
ਹਾਏ ਵੇ ਤੇਰੀਆਂ ਗੱਲਾਂ 'ਚ ਮੇਰੀ ਦਾਲ ਮੱਚ ਗਈ।
ਹਾਏ ਨੀ ਅੱਜ ਘਰ ਜੰਗ ਦਾ ਮੈਦਾਨ ਬਣੂਗਾ,
ਬੇਬੇ ਕੱਢੀ ਜਾਂਦੀ ਗਾਲਾਂ, ਭਾਬੀ ਦੰਦ ਜੇ ਕੱਢੇ,
ਹਾਏ ਨੀ ਜਿੱਦਣ ਦਾ ਪਿਆਰ ਹੋਇਆ ਮਰ ਜਾਣੀਏ, ਹੋ ਮੇਰਾ ਚਿੱਤ ਨਾ ਲੱਗੇ, ਜਿੱਦਣ ਦਾ ਪਿਆਰ ਹੋਇਆ ਮਰ ਜਾਣੀਏ, ਹੋ ਮੇਰਾ ਚਿੱਤ ਨਾ ਲੱਗੇ।
ਮੇਰੀ ਅੱਖ ਨਾ ਲੱਗੇ, ਮੇਰੀ ਅੱਖ ਨਾ ਲੱਗੇ।
ਬਹੁਤ ਵਧੀਆ, ਬਹੁਤ ਵਧੀਆ, ਕਾਬਿਲੇ ਤਾਰੀਫ ਆ। ਇਸ ਤੋਂ ਪਹਿਲਾਂ ਵੀ ਤੁਸੀਂ ਹੋਰ ਗਾਣੇ ਕਰ ਚੁੱਕੇ ਹੋ ਡਿਊਟ Song?
ਨਹੀਂ ਦੇਖੋ, ਸਾਡਾ ਜਿਹੜਾ ਇਹ ਗਾਣਾ ਸਾਡਾ ਫਸਟ ਟਾਈਮ ਪਹਿਲੀ ਵਾਰ ਅਸੀਂ ਡਿਊਟ ਜੋੜੀ ਸਾਡੀ ਇਕੱਠੀ ਹੋਈ ਆ, ਪਰ ਪਹਿਲਾਂ ਮੇਰੇ ਨਾਲ ਪ੍ਰੀਤ ਕੌਰ ਧੂਰੀ ਗਾਉਂਦੀ ਸੀ ਤੇ ਹੁਣ kiran Sidhu ਮੇਰੇ ਨਾਲ ਗਾਊਗੀ। ਤੇ ਅਸੀਂ ਕੁਝ ਕੁ ਸਮੇਂ ਦੇ ਵਿੱਚ ਜਿਹੜਾ ਮੰਨ ਲਓ ਅਸੀਂ ਦਰਸ਼ਕਾਂ ਦੀ ਝੋਲੀ ਵਿੱਚ ਗੀਤ ਲੈ ਕੇ ਆ ਰਹੇ ਹਾਂ।
ਲਗਾਤਾਰ ਗਾਣੇ ਆਣਗੇ ਜਾਂ ਮਤਲਬ ਥੋੜਾ ਜਿਹਾ ਗੈਪ ਆ ਗਿਆ?
ਜਿੱਦਾਂ ਦਾ ਇਹਨਾਂ ਦਾ ਪਿਆਰ ਹੋਊਗਾ, ਜਿੱਦਾਂ ਦਾ ਮਾਹੌਲ ਹੋਇਆ, ਜਿੱਦਾਂ ਦਾ ਇਹਨਾਂ ਦਾ ਹੁਕਮ ਹੋਊਗਾ, ਅਸੀਂ ਹਰ ਇੱਕ ਗੱਲ ਤੇ ਖਰੇ ਉਤਰਾਂਗੇ। ਬਿਲਕੁਲ
ਲਾਈਵ ਸ਼ੋਅ ਵਗੈਰਾ ਵੀ ਤੁਸੀਂ ਲਾ ਚੁੱਕੇ ਹੋ ਆਪ ਦੋਨੇ?
ਬਿਲਕੁਲ ਜੀ ਬਿਲਕੁਲ, ਸਾਡਾ ਹੁਣ ਵੀ ਚੱਲ ਰਿਹਾ ਸਾਡਾ ਸਿਸਟਮ ਜਿਹੜਾ ਹੈਗਾ ਗਾਉਣ ਦਾ, ਅਸੀਂ ਉਦੋਂ ਬਾਅਦ ਵੀ ਸਾਡੀ ਜਿੱਦਾਂ ਦੀ ਸਾਡੇ ਦਰਸ਼ਕਾਂ ਦੀ ਡਿਮਾਂਡ ਹੋਊਗੀ ਅਸੀਂ ਉਦਾਂ ਤਿਆਰ ਬੈਠੇ ਹਾਂ।
ਸੋ ਇਹ ਸੀ ਇਹਨਾਂ ਦਾ ਨਵਾਂ ਗਾਣਾ ਮੇਰਾ ਮੇਰੀ ਅੱਖ ਨਾ ਲੱਗੇ ਤੇ ਮੇਰਾ ਚਿੱਤ ਨਾ ਲੱਗੇ। I hope ਕਿ ਤੁਹਾਨੂੰ ਸਾਰਿਆਂ ਨੂੰ ਬੇਹੱਦ ਪਸੰਦ ਆਇਆ ਹੋਵੇਗਾ। ਕੁਝ ਹੀ ਦਿਨਾਂ ਦੇ ਵਿੱਚ ਇਹ ਗਾਣਾ ਮਾਰਕੀਟ ਦੇ ਵਿੱਚ ਰਿਲੀਜ਼ ਹੋ ਜਾਏਗਾ। ਸੋ ਤੁਸੀਂ ਸਾਰਿਆਂ ਨੇ ਦੱਬ ਕੇ ਇਹਨਾਂ ਨੂੰ ਸਪੋਰਟ ਕਰਨੀ ਹੈ। ਅਗਰ ਤੁਸੀਂ ਲਾਈਵ ਸ਼ੋਅ ਵਗੈਰਾ ਇਹਨਾਂ ਤੋਂ ਲਗਵਾਉਣਾ ਚਾਹੁੰਦੇ ਹੋ ਤਾਂ ਮੈਂ ਕਹਿੰਦੀ ਤੁਸੀਂ ਆਪਣਾ ਕੰਟੈਕਟ ਨੰਬਰ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਦਿਓ ਤਾਂ ਕਿ ਉਹਨਾਂ ਨੂੰ ਈਜ਼ੀ ਹੋ ਜਾਏ ਤੁਹਾਨੂੰ।
ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਨਹੀਂ ਪੰਜਾਬੀ ਦੇ ਵਿੱਚ ਮੈਂ ਜ਼ਿਆਦਾ ਬੋਲਦਾ, ਤੁਸੀਂ ਸੱਤ ਛੇ ਨੌਂ ਇਸ ਇਸ ਤਰ੍ਹਾਂ ਬੋਲਣਾ ਸੀ ਤੁਸੀਂ ਕਹਿੰਦੇ ਹੋ ਨਾ? ਹਾਂ ਹਾਂ ਹਾਂ, ਦੁਬਾਰਾ ਬੋਲ ਦੇਣਾ ਇਦਾਂ, ਪੰਜਾਬੀ 'ਚ ਸਹੀ ਰਹਿੰਦਾ।
ਨਹੀਂ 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 ਵੈਸੇ ਜੀ।
ਮੇਰਾ ਜਿਹੜਾ ਨੰਬਰ ਹੈਗਾ ਛਿਹੱਤਰ ਨੌ ਇਕਾਹਠ ਛੱਬੀ ਪੰਜ ਸੰਤਾਲੀ ਮੇਰਾ ਨੰਬਰ ਹੈਗਾ। ਬਾਕੀ ਕਹਿੰਦੇ ਹੁੰਦੇ ਜਿਵੇਂ ਸਮਾਂ ਬੜਾ ਕੀਮਤੀ ਹੁੰਦਾ, ਇਜਾਜ਼ਤ ਲੈਣੀ ਬਣਦੀ ਆ। ਸੋ ਇੱਕ ਵਾਰੀ ਮੈਂ ਫੇਰ ਕਹਿ ਰਿਹਾ ਕਿ ਸਾਡੇ ਜਿੰਨੇ ਵੀ ਵੀਡੀਓ ਦੇਖ ਰਹੇ ਨੇ, ਸਾਡੇ ਬਜ਼ੁਰਗਾਂ ਨੂੰ, ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਭਰਾਵਾਂ ਨੂੰ, ਯਾਰਾਂ ਦੋਸਤਾਂ ਮਿੱਤਰਾਂ ਤੇ ਮੇਰੇ ਹਾਣੀਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਇੰਨੀ ਗੱਲ ਕਹਿੰਦੇ ਹੋਏ ਅਲਵਿਦਾ ਵੀ ਲੈਂਦੇ ਹਾਂ ਜੀ।
ਗੱਲਾਂ ਮੈਂ ਕਿਹੜੀਆਂ ਅੱਜ ਬਹੁਤ ਹੋ ਚੁੱਕੀਆਂ ਨੇ। ਸੋ ਹੁਣ ਸਮਾਂ ਆ ਗਿਆ ਹੈ ਇਜਾਜ਼ਤ ਲੈਣ ਦਾ। ਇਸੇ ਤਰ੍ਹਾਂ ਹੀ ਦੀਆਂ ਵੀਡੀਓ, ਹੋਰ ਵੀਡੀਓਜ਼ ਦੇ ਵੇਖਣ ਦੇ ਲਈ ਤੁਸੀਂ ਸਾਂਝਾ ਪੰਜਾਬ ਚੈਨਲ ਦੇ ਨਾਲ ਜੁੜੇ ਰਹੋ ਤੇ ਆਪਣਾ ਪ੍ਰੇਮ ਪਿਆਰ ਇਸੇ ਤਰ੍ਹਾਂ ਹੀ ਦਿੰਦੇ ਰਹੋ। ਧੰਨਵਾਦ ਜੀ।